ਕਿੰਨੀ ਸੋਹਣੀ ਰੱਖੜੀ ਆ। ਮੈਨੂੰ ਤਾਂ ਸਭ ਰੱਖੜੀਆਂ 'ਚ ਇਹੀ ਰੱਖੜੀ ਸੋਹਣੀ ਲੱਗੀ। ਮੇਰੇ ਨਾ ਵੀਰੇ ਦੇ ਨਾ ਬੰਨੀ, ਦੇਖ ਕਿੰਨੀ ਸੋਹਣੀ ਲੱਗੂਗੀ ਰੱਖੜੀ ਹਾਏ ਉਹਦੇ ਗੁੱਟ ਤੇ। ਮੈਨੂੰ ਤਾਂ ਨਾ ਆਏਂ ਹੋਇਆ ਪਿਆ ਵੀ ਕਦੋਂ ਜਾਵਾਂ ਘਰੇ ਤੇ ਕਦੋਂ ਰੱਖੜੀ ਬੰਨਾਂ ਵੀਰੇ ਦੇ। ਵੀਰਾ ਜੀ ਮੈਨੂੰ ਪੁੱਛੂਗਾ ਵੀ ਤੈਨੂੰ ਕੀ ਚਾਹੀਦਾ ਹੈ, ਕਿੰਨੇ ਪੈਸੇ ਚਾਹੀਦੇ ਆ, ਕਿ ਤੈਨੂੰ ਸੂਟ ਚਾਹੀਦਾ। ਮੈਂ ਵੀਰੇ ਨੂੰ ਇੱਕ ਗੱਲ ਹੀ ਕਹਿਣੀ ਆ, ਨਾ ਮੈਨੂੰ ਕੋਈ ਸੂਟ ਚਾਹੀਦਾ, ਨਾ ਹੀ ਮੈਨੂੰ ਕੋਈ ਗਿਫਟ ਚਾਹੀਦਾ। ਮੈਨੂੰ ਤਾਂ ਵੀਰੇ ਆਪਣਾ ਪਿਆਰ ਬਣਿਆ ਰਵੇ ਐਵੇਂ ਤੇ ਆਪਣੀ ਕਦੇ ਲੜਾਈ ਨਾ ਹੋਵੇ। ਨਾ ਮੈਂ ਅੰਕਲ ਨੂੰ ਕਿਹਾ ਸੀਗਾ, ਜਿੰਨੀ ਮਰਜ਼ੀ ਰੱਖੜੀ ਮਹਿੰਗੀ ਹੋਵੇ, ਪਰ ਮੈਨੂੰ ਰੱਖੜੀ ਸਭ ਤੋਂ ਸੋਹਣੀ ਦੇਣੀ ਹੈ। ਪਿਛਲੀ ਵਾਰ ਮੈਂ ਰੱਖੜੀ ਲੈ ਤਾਂ ਆਈ ਸੀ, ਪਰ ਵੀਰੇ ਨੇ ਨਾ ਨਿੰਦ 'ਚ ਦਿੱਤੀ ਸੀ ਰੱਖੜੀ, ਤਾਰਤੀ ਸੀ। ਹੁਣ ਜੇ ਮੈਂ ਰੱਖੜੀ ਬੰਨੂੰਗੀ ਨਾ ਵੀਰੇ ਦੇ, ਤੇ ਵੀਰੇ ਨੂੰ ਕਹੂੰਗੀ ਵੀ ਵੀਰੇ ਹੁਣ ਖੋਲਣੀ ਨਹੀਂ ਰੱਖੜੀ। ਹਾਂ, ਹੁਣ ਛੇਤੀ ਛੇਤੀ ਘਰੇ ਜਾਂਦੀ ਆ।
ਤੈਨੂੰ ਪਤਾ ਅੱਜ ਦਿਨ ਕੀ ਐ?
ਕੀ ਅੱਜ ਮਾਂ?
ਲੈ ਵੀ ਅੱਜ ਰੱਖੜੀਆਂ ਦਾ ਤਿਉਹਾਰ ਆ ਪੁੱਤ।
ਅੱਜ ਰੱਖੜੀਆਂ?
ਲਾਹੌਰ ਤੇ ਮਨਿੰਦਰ ਆਉਣ ਵਾਲੀ ਹੈਗੀ ਰੱਖੜੀ ਬੰਨਣ, ਤੈਨੂੰ ਪਤਾ ਹੀ ਹੈਗੀ।
ਅੱਛਾ ਜੀ।
ਤੇ ਫਿਰ ਉਹ ਕਹੂਗੀ ਮੇਰੇ ਵਾਸਤੇ ਕੀ ਜੋੜਿਆ ਕੁਛ, ਪਹਿਲਾਂ ਐਂ ਦੱਸ।
ਮੈਂ ਕਿੱਥੇ ਜੋੜ ਲਿਆ ਹੁਣ, ਮੇਰੇ ਕੋਲ ਕਿੱਥੇ ਵੈਸੇ ਜੋੜਨ ਨੂੰ? ਨਾ ਤੈਨੂੰ ਪਤਾ ਹੈ।
ਭਾਈ ਇੰਨੇ ਤਾਂ ਤੂੰ ਪੈਸੇ ਲੈ ਕੇ ਜਾਨਾ ਮੈਥੋਂ, ਤੇ ਫਿਰ ਸਾਰੇ ਖਰਚ ਕਰ ਦੇਣਾਗਾ ਭਾਈ।
ਉਹ ਇੰਨੇ ਲੈ ਕੇ ਜਾਨਾ ਹੁਣ ਮਾਂ, ਲੱਗ ਜਾਂਦੇ ਆ, ਹੁਣ ਮੇਰੇ ਵੀ ਖਰਚੇ ਬਥੇਰੇ ਆ, ਤੈਨੂੰ ਪਤਾ ਤਾਂ ਹੈਗਾ। ਨਾਲੇ ਮੈਂ ਕਿਹੜਾ ਹੁਣ ਆਇਆ ਵੀ ਕਿਤੇ ਲਾ ਤਾਂ ਐ ਹੋਵੇ ਬੰਦਾ ਲਾਉਂਦਾ ਨਹੀਂ ਕਿਤੇ।
ਲੈ ਦੇਖ ਲੈ।
ਹੁਣ ਫੀਸ ਫੂਸ ਆਪਦੀ ਭਰੀ ਆ, ਸੋ ਗੱਲਬਾਤ ਹੁੰਦੀ ਆ ਕੋਈ।
ਜਿੱਥੇ ਨਹੀਂ ਲੱਗਦੇ ਹੋਗੇ ਲਾਉਂਦਾ ਤਾਂ ਤੂੰ ਉੱਥੇ ਵੀ ਆ। ਜੇ ਰੇੜੀ ਤੇ ਦੇ ਉਹੀ ਗੱਲ, ਜੇ 40-50 ਨਾਲ ਸਰਦਾ ਹੋਊਗਾ ਤਾਂ ਉੱਥੇ 100 ਲਾ ਕੇ ਆਵੇਂਗਾ ਹੈ। ਤੇ ਜਿਹੜੇ ਨਾਲ ਖੰਨੇ ਹੁੰਦੇ ਨੇ ਯਾਰ ਦੋਸਤ, ਤੇ ਉਹਨਾਂ ਨੂੰ ਵੀ ਖਵਾਉਣਾ ਤਾਂ ਫਿਰ ਪੈਸੇ ਕਿੱਥੋਂ ਰੁਕਣਗੇ?
ਤੇ ਫਿਰ ਉਹ ਪੈਂਦਾ ਹੀ ਆ ਮਾਂ।
ਹਾਂ, ਜਿੰਨੇ ਦੇ ਤੇ ਸਾਰੇ ਗੜੱਪ।
ਜਦੋਂ ਅਗਲੇ ਹੁਣ ਖਵਾਉਂਦੇ ਆ, ਫਿਰ ਮੈਂ ਹੁਣ ਨਾ ਖਵਾਵਾਂ? ਅਗਲੇ ਨੂੰ ਖਵਾਉਣਾ ਪੈਂਦਾ ਉਹ ਤਾਂ ਹੁਣ।
ਆਹ ਰੀਸ ਕਰਨੀ ਆ ਘਰੇ, ਆਪ ਘਰੇ ਵੀ ਦੇਖਿਆ ਕਰ ਮਾੜਾ ਮੋਟਾ ਵੀ ਪੈਸਾ ਬਣਦਾ ਕਿਵੇਂ ਹੈਗਾ। ਜਿੰਨੇ ਲੈ ਜਾਣਾਗਾ ਓਨੀ ਹੀ ਖਰਚਦਾ ਨਾਗਾ। ਕਦੇ ਮੋੜ ਕੇ ਲਿਆ ਕੇ ਫੜਾਇਆ ਵੀ ਮਾਂ ਇੰਨੇ ਕ ਬਚ ਗਏ ਅੱਜ, ਹੁਣ ਤੂੰ ਘਰੇ ਲਿਆ ਫੜ ਲੈ ਪੈਸੇ?
ਇੰਨੇ ਨੂੰ ਮਾਂ ਹੁਣ ਬਚਣਗੇ ਕਿੱਥੇ ਹੁਣ, ਤੈਨੂੰ ਵੀ ਤਾਂ ਪਤਾ ਹੀ ਆ।
ਆਹੋ, ਜੇ ਬਚਦੇ ਹੁਣ ਬਚਾਉਣੇ ਤਾਂ ਆਪਾਂ ਤਾਂ ਵੀ ਨਹੀਂ ਹੈਗੇ, ਲਾਉਣੇ ਤਾਂ ਆਪਾਂ ਸਾਰੇ ਹੀ ਨੇਗੇ। ਚੱਲ ਮੇਰੀ ਗੱਲ ਸੁਣ, ਇਹ ਤਾਂ ਤੇਰਾ ਮੈਨੂੰ ਪਤਾ ਹੀ ਸੀਗਾ ਵੀ ਤੇਰੇ ਕੋਲ ਤਾਂ ਕੁਝ ਨਹੀਂ ਹੈਗਾ ਭਾਈ। ਹਾਂ, ਸਾਰੇ ਖਾ ਜਾਣਾਗਾ ਤੂੰ ਤਾਂ।
ਹੁਣ ਫੀਸ ਫੂਸ ਭਰਤੀ, ਹੁਣ ਕਿੱਥੇ, ਹੁਣ ਤੈਨੂੰ ਪਤਾ ਤਾਂ ਹੈਗਾ ਮਾਂ, ਫਿਰ ਕਿੱਥੇ ਬਚਦੇ ਆ ਕੋਲ ਪੈਸੇ।
ਮੇਰੀ ਗੱਲ ਸੁਣ ਲੈ, ਆਹ ਦੇਖ, ਆਹ ਸੂਟ ਲੈਤਾ ਮੈਂ ਮਨਿੰਦਰ ਵਾਸਤੇ।
ਸੂਟ ਤਾਂ
ਆਹ ਸੂਟ ਹੈ ਦੇਖ, ਉਹਦੇ ਪਾਉਣ ਵਾਲਾ ਸੋਹਣਾ।
ਠੀਕ ਹੈ।
ਹੈ ਜਿਹੇ ਜਿਹੇ ਉਹ ਪਾਉਂਦੀ ਐ।
ਉਹ ਇਹੀ ਜੀ ਪਾਉਂਦੀ ਹੁੰਦੀ ਆ ਉਹ, ਆ ਦੇਖ।
ਹੋਰ।
ਕਿੰਨਾ ਸੋਹਣਾ ਸੂਟ ਆ।
ਇਹੋ ਜਿਹੀ ਪਾਉਂਦੀ ਪੁੱਤ, ਮਾੜਾ ਕੱਪੜਾ ਤਾਂ ਉਹ ਪਾਉਂਦੀ ਨਹੀਂ ਹੈਗੀ। ਤੈਨੂੰ ਪਤਾ ਹੈਗਾ।
ਐਂ ਤਾਂ ਮੈਨੂੰ ਪਤਾ ਹੈਗਾ, ਨਖਰਾ ਵਾਲਾ ਕਰਦੀ ਆ।
ਆਹੋ, ਕਰਦੀ ਹੈਗੀ ਖਰਚਾ, ਕਿਧਰੇ ਨਹੀਂ ਖਰਚਾ ਕਰਦੀ ਹੈਗੀ। ਹਜੇ ਮੈਂ ਬੈਠੀ ਆ ਖਰਚਾ ਕਰਨ ਵਾਲੀ, ਜਦੋਂ ਤੂੰ ਆਪਦੀ ਜੇਬ ਚੋਂ ਦੇਣ ਲੱਗਿਆ ਤੇ ਉਦੋਂ ਸੁਣਾ ਦੀ ਭਾਈ।
ਠੀਕ ਆ।
ਹੈ ਤੇ
ਨਖਰਾ ਤਾਂ ਕਰਦੀ ਆ, ਫਿਰ ਖਰਚਾ ਨਹੀਂ ਕਰਦੀ ਤਾਂ।
ਆਹੋ, ਤੇ ਨਾ 1000 ਰੁਪਏ ਧਰ ਦਾਂਗੇ ਉੱਤੇ।
ਠੀਕ ਆ।
ਠੀਕ ਹੈ ਨਾ? ਬਹੁਤ ਹੈ।
ਬਹੁਤ ਆ ਫਿਰ।
ਹਾਂ।
ਸਹੀ ਆ।
ਬਹੁਤ ਆ, ਹਾਂ। ਤੇ ਨਾਲੇ ਹਾਂ, ਨਾਲੇ ਸੂਟ ਸਮਿਆ ਕੇ ਪਾ ਲੂ, 1000 ਰੁਪਿਆ ਲੈ ਲੂਗੀ।
1000 ਰੁਪਏ ਦੇ ਦਾਂਗੇ ਨਾਲ।
ਚੱਲ ਜਿਹੜਾ ਕੁਝ ਹੋਰ ਲੈਣਾ ਹੋਊ ਆਪਦੀ ਪਸੰਦ ਦਾ ਲੈ ਲੂਗੀ ਪੁੱਤ। ਨਾਲੇ ਪਿਛਲੀ ਵਾਰ ਦੇਖ ਲੈ ਕੀ ਹੋਇਆ ਸੀਗਾ।
ਕੀ ਹੋਇਆ ਸੀ ਹੁਣ ਪਿਛਲੀ ਵਾਰ?
ਹਾਂ, ਤੈਨੂੰ ਪਤਾ ਭੁੱਲ ਗਿਆ ਤੂੰ ਤਾਂ ਹਨਾ, ਤੂੰ ਤਾਂ ਭਾਈ ਐਂ ਭੁੱਲਦਾ ਹੈ।
ਚੱਲ ਤੂੰ ਯਾਦ ਕਰਾ ਦੇ ਮਾਂ।
ਪਿਛਲੀ ਵਾਰ ਨਾ ਜਦੋਂ ਤੇਰੇ ਰੱਖੜੀ ਬੰਨੀ ਦੀ, ਤੂੰ ਤਾਂ ਤੇਰੇ ਜੇਬ 'ਚ 100 ਰੁਪਏ ਤੇ ਤਾਂ 100 ਹੀ ਫੜਾਤਾ।
ਲੈ ਫਿਰ ਹੁਣ ਮੇਰੇ ਕੋਲੇ 100 ਰੁਪਏ, ਮੈਂ ਤਾਂ 100 ਹੀ ਦਊਂਗਾ, ਨਾਲੇ ਐ ਥੋੜੀ ਹੁੰਦਾ, ਭੈਣ ਤਾਂ ਬੜਾ ਉਹ ਕਰਦੀ ਆ।
ਫਿਰ ਉਹਨੇ ਕੀ ਕੀਤਾ ਤੈਨੂੰ ਪਤਾ? ਦੇਖ ਲੈ, ਫਿਰ ਪਾੜ ਕੇ ਨਾ ਦੋ ਕਰਕੇ ਟੋਟੇ ਤੇਰੇ ਹੱਥ ਤੇ ਧਰਤੇ ਵੀ ਚੱਕ, ਇਹ ਮੈਂ ਕੀ ਕਰਨੇ ਨੇਗੇ, ਆਪਦੇ ਕੋਲ ਹੀ ਰੱਖ।
ਐ ਥੋੜੀ ਕਰਦੇ ਹੁੰਦੇ ਆ ਮਾਂ ਯਾਰ।
ਫਿਰ ਉਹ ਹੈ ਹੀ ਇਹੀ ਜਿਹਾ ਪੁੱਤ, ਤੈਨੂੰ ਪਤਾ ਉਹਦਾ ਸੁਭਾਅ ਦਾ, ਉਹਦੇ ਸੁਭਾਅ ਦਾ ਤੈਨੂੰ ਪਤਾ, ਉਹ ਗਰਮ ਸੁਭਾਅ ਦੀ ਹੈਗੀ ਤੇ ਨਾਲੇ ਥੋੜੀ ਜੀ ਉਹੀ ਗੱਲ ਫਿਰ ਕਿਹਾ ਹੈਗੀ ਤਾਂ ਮੇਰੀ ਧੀ ਵੀ ਆ, ਪਰ ਥੋੜੀ ਜੀ ਫੁਕਰੀ ਵੀ ਆ।
ਹੁਣ ਜਿੰਨੇ ਮੇਰੇ ਕੋਲੇ ਸੀਗੇ ਮੈਂ ਹੁਣ ਦੇ ਤੇ ਉਹਨੂੰ। ਹੂੰ, ਉਹਦਾ ਮੈਨੂੰ ਪਤਾ ਹੈਗਾ, ਉਹ ਰਾਦੀ ਮਾਂ ਵਰਗੀ ਆ, ਤੇਰੇ ਵਰਗੀ ਉਹ ਵੀ।
ਹਾਂ ਨਾ, ਮੈਂ ਕਿਹਦੀ ਮਾਂ ਵੇ, ਤੇਰੀ ਨੀ ਮਾਂ ਹੈਗੀ ਹੈ?
ਮੇਰੀ ਵੀ ਹੈਗੀ ਆ।
ਹਾਂ, ਤੇ ਮੇਰੀ ਗੱਲ ਸੁਣ ਪੁੱਤ, ਤੇ ਹੁਣ ਐਂ ਦੱਸ, ਰੋਟੀ ਖਾ ਲਈ?
ਰੋਟੀ ਤਾਂ ਮੈਂ ਕੋਈ ਨੀ ਠਹਿਰ ਕੇ ਜੀ ਖਾ ਲੂੰਗਾ, ਮੈਂ ਪਹਿਲਾਂ ਜਾ ਕੇ ਆਉਂਦਾ ਸੀਗਾ।
ਅੱਛਾ, ਚੱਲ ਕੋਈ ਨਾ, ਤੂੰ ਜਾਇਆ ਫਿਰ ਜਿੱਥੇ ਕੰਮ ਜਾਣਾ, ਤੇ ਰੋਟੀ ਮੈਂ ਇਹਦੇ ਨੇ ਉਹ ਤਾਂ ਬਣੀ ਪਈ ਆ, ਚੱਲ ਠੀਕ ਹੈ ਨਾ, ਚੱਲ ਜਾਇਆ ਤੂੰ ਇਹਦੇ ਨੇ।
ਹਾਂ। ਠੀਕ ਆ। ਚੱਲ ਪਹਿਲਾਂ ਮੈਂ ਜਾ ਆਵਾਂ ਮਾਂ, ਫੇਰ ਹੀ ਆ ਜਾਊਂਗਾ।
ਹਾਂ, ਤੇ ਮੈਂ ਤਾਂ ਆਖਿਆ ਮੈਂ ਕਿਹਾ ਚੱਲ ਮੈਂ ਤੈਨੂੰ ਪੁੱਛ ਲਾਂ, ਮੈਂ ਕਿਹਾ ਜੇ ਕੀ ਪਤਾ ਪੰਜਾ ਸਿੱਕਾ ਤੇਰੇ ਕੋਲੇ ਉਹੀ ਗੱਲ ਹੋਵੇ।
ਹੋਰ ਯਾਰਾਂ ਦੋਸਤਾਂ ਕੋਲ ਜਾ ਜਾਂਦਾ ਮੈਂ। ਨਾ ਨਾ, ਮੇਰੇ ਕੋਲ ਕਿੱਥੇ ਆ ਮਾਂ, ਤੈਨੂੰ ਪਤਾ ਤਾਂ ਹੈਗਾ ਮੇਰੇ ਕੋਲ ਕਿੱਥੇ ਕੱਢਦੇ ਆ ਪੈਸੇ।
ਆ ਪਰ ਮੈਨੂੰ ਤੇਰੀ ਦੀਦ ਹੋਈ ਸੀ ਬੱਦਲ ਬਾਈ, ਤਾਂ ਹੀ ਤਾਂ ਮੈਂ ਇੰਨਾ ਸੋਹਣਾ ਸੂਟ ਲਿਆ ਤਾ ਮੇਰੀ ਧੀ ਵਾਸਤੇ।
ਚੱਲ ਕੋਈ ਗੱਲ ਨੀ। ਚੱਲ ਫਿਰ ਤੈਨੂੰ ਪਤਾ ਹੀ ਆ ਮੇਰੇ ਕੋਲੇ ਕਿੱਥੇ ਆ, ਤੂੰ ਤਾਂ ਸਮਝਦਾਰ ਆ ਆਪ ਹੀ ਮੈਂ ਹੁਣ।
ਹਾਂ, ਚੱਲ ਚੰਗਾ ਭਾਈ, ਮਾਂ ਪਿਓ ਨੂੰ ਤਾਂ ਸਮਝਦਾਰ ਬਣਨੀ ਪੈਂਦਾ, ਪਰ ਧੀ ਪੁੱਤ ਨਹੀਂ ਬਣਦੇ ਹੈਗੇ।
ਹਾਂ।
ਚੱਲ ਚੰਗਾ, ਜਾਇਆ ਕੰਮ, ਜਾਇਆ ਜਾਇਆ, ਚੰਗਾ ਜਾਇਆ।
ਚੰਗਾ, ਆ ਕੇ ਰੋਟੀ ਖਾਣਾ ਫਿਰ ਮੈਂ ਜਾ ਆਵਾਂ।
ਦੇਖ ਲੈ, ਮੇਰੀ ਮਨਿੰਦਰ ਤਾਂ ਇੰਨੀ ਸੋਹਣੀ ਲੱਗੂਗੀ ਜਦੋਂ ਆਹ ਸੂਟ ਪਾ ਲਿਆ ਉਹਨੇ ਪੂਰਾ, ਤਾਂ ਉਹਦੇ ਪਾਉਣ ਵਾਲਾ ਸੂਟ ਲੈਤਾ ਮੈਂ ਤਾਂ, ਬਾਹਲੀ ਸੋਹਣਾ ਲੱਗੂ ਉਹਦੇ।
ਵੀਰੇ, ਕਿੱਥੇ ਜਾਣਾ?
ਹਾਂ, ਜਾ ਕੇ ਆਉਂਦਾ ਸੀਗਾ ਕਿਤੇ, ਪਹਿਲਾਂ ਹੀ ਨੰਨਾ ਪਾ ਦਿਆ ਕਰੋ।
ਵੀਰੇ, ਆ ਦੇਖ ਕਿੰਨੀ ਸੋਹਣੀ ਹੈ ਹਨਾ?
ਉਹ ਤਾਂ ਠੀਕ ਆ, ਹੁਣ ਮੈਨੂੰ ਗਲੀ 'ਚ ਥੋੜੀ ਦਿਖਾਏਂਗੇ ਆ ਮਾਂ ਯਾਰ, ਇਹਨੂੰ ਕਿੱਧਰ ਭੇਜ ਦਿੰਦੇ ਹੋ, ਘਰੇ ਨਹੀਂ ਬਿਠਾਇਆ ਜਾਂਦਾ।
ਲੈ ਲੈ, ਨਹੀਂ ਕਿੱਥੇ ਗਈ ਸੀ ਤੂੰ? ਪਹਿਲੀ ਲੱਗੀ ਮੱਥੇ ਜਵਾਕ ਦੇ, ਮਸਾਂ ਘਰੋਂ ਜਾਂਦਾ ਸੀ ਕਿਸੇ ਕੰਮ ਇਹ।
ਮੈਂ ਤਾਂ ਰੱਖੜੀ ਲੈਣ ਗਈ ਸੀ ਵੀਰੇ ਬਸ।
ਨਾ
ਮੈਂ ਤਾਂ ਵੀਰੇ ਨੂੰ ਆਈ ਪੁੱਛਿਆ ਵੀ ਕਿੱਥੇ ਜਾਣਾ ਵੀਰੇ।
ਉਹ ਰੱਖੜੀ ਭਾਈ ਅੰਦਰ ਵੀ ਦਿਖਾ ਦਿੰਦੇ ਹੁੰਦੇ ਆ ਜਦੋਂ ਕੋਈ ਬੈਠੇ ਹੁੰਦੇ ਆ ਕਿਤੇ, ਹੁਣ ਮੈਂ ਤਾਂ ਜਾਂਦਾ ਸੀ ਕੰਮ।
ਨਾ, ਇਹਨੂੰ ਲਾ ਪਹਿਲਾਂ ਮਹਾਰਾਣੀ ਨੂੰ ਗੂਠਾ ਵੀ ਕਿੱਥੇ ਜਾਣਾ ਹੈਗਾ ਤੂੰ, ਹੈ? ਨਹੀਂ ਤੈਨੂੰ ਪਤਾ ਇਹਨੇ 100 ਕੰਮ ਜਾਣਾ ਹੁੰਦਾ, ਕਿਉਂ ਮੱਥੇ ਲੱਗਦੇ? ਤੈਨੂੰ ਪਤਾ ਜਿੱਦੇ ਤੇਰਾ ਬੂਥੜ ਦੇਖ ਲੈਂਦਾ ਨਾ, ਉਦੋਂ ਕੋਈ ਚੱਜ ਦਾ ਕੰਮ ਬਣਦਾ ਨਹੀਂ।
ਮੰਮੀ, ਆਈ ਕਾਹਤੋਂ ਬੋਲੀ ਜਾਂਦੀ ਆ?
ਹਾਂ
ਮੈਂ ਤਾਂ ਵੈਸੇ ਪੁੱਛਿਆ।
ਆ ਜਾਨਾ ਮੈਂ ਤਾਂ ਯਾਰ, ਇਹਦੇ ਨਾਲ ਦੇਖ ਲਓ ਆਪੇ ਹੀ।
ਹਾਂ, ਜਾ ਵਗ ਜਾ ਪੁੱਤ, ਵਗ ਜਾ। ਪਤਾ ਨਹੀਂ ਕਿੱਥੇ ਕਲ ਮੂੰਹ ਹੀ ਮੱਥੇ ਲੱਗੀ ਆ ਸਾਡੇ। ਪਤਾ ਚੰਗਾ ਭਲਾ ਇਹਦੇ ਨਾਨਕਿਆਂ ਨੇ ਜਦੋਂ ਮੁਰਗੀ ਤੇ ਨਾ ਤੇਰੀ ਮਾਂ ਕਹਿੰਦੇ ਸੀ ਵੀ ਅਸੀਂ ਲੈ ਕੇ ਜਾਵਾਂਗੇ ਪਰਾਂ ਇਹਨੂੰ, ਵਧੀਆ ਤੋਰ ਦਿੰਦੇ ਪਰਾਂ। ਤੇਰਾ ਪਿਓ ਸੇਦੀ ਕਹਿੰਦੇ ਨਾ ਮੇਰੀ ਕੁੜੀ ਨੂੰ ਮੈਂ ਤਾਂ ਕੋਲੇ ਰੱਖੂੰਗਾ। ਨਹੀਂ ਤਾਂ ਇੱਥੋਂ ਕਰਾਉਣਾ ਕੀ ਤੀ ਉਰੇ ਸਾਰਾ ਆਥਣ ਤੜਕੇ ਜਦੋਂ ਮੇਰੇ ਮੱਥੇ ਲੱਗਦੀ ਆ ਨਾ, ਮੈਨੂੰ ਤਾਂ ਇੰਨੀ ਭੈੜੀ ਲੱਗਦੀ ਆ ਤੂੰ, ਸਾਰਾ ਦਿਨ ਮੇਰਾ ਐਂ ਗਲ ਦਾ ਟੱਪ ਜਾਂਦਾ।
ਮੰਮੀ, ਇਹੋ ਜਿਹਾ ਮੈਂ ਕੀ ਕਰਤਾ ਜਿਹੜਾ ਤੁਸੀਂ ਇੰਨਾ ਕੁਝ ਬੋਲਣ ਲੱਗ ਗਏ ਮੈਨੂੰ?
ਆਹੋ ਕਰਤਾ ਨਾ ਰੱਖੜੀ ਬਿਨਾ ਗਾਹਾਂ ਦੀ ਗੱਡਾ ਖੜਾ ਸੀ ਹਜੀ, ਤੜਕੀ ਤੜਕੀ ਪਹਿਲਾਂ ਉੱਠੀ ਰੱਖੜੀ ਲੈਣ ਗਈ ਸੇਤੀ ਮਹਾਰਾਣੀ ਹੈ। ਨਾ ਮੇਰਾ ਮੁੰਡਾ ਤੇਰੀ ਰੱਖੜੀ ਦੀ ਖੜਾਗਾ ਹਜੇ ਹੈ। ਹਾਂ,
ਮੈਂ ਰੱਖੜੀ ਲੈ ਕੇ ਆਈ ਮੰਮੀ, ਇਹਦੇ ਵਿੱਚ ਮੈਂ ਕੀ ਗਲਤੀ ਕਰਤੀ?
ਗਲਤੀ ਕਰਤੀ ਨਹੀਂ, ਗਲਤੀ ਤਾਂ ਤੇਰੀ ਇਹੀ ਆ ਜਿਹੜੀ ਤੂੰ ਇੱਥੇ ਰਹਿਣੀ ਆ ਮੇਰੇ ਕੋਲੇ ਇੱਥੇ। ਹਾਂ, ਰੱਖੀ ਹੈਗੀ ਸਾਰਾ ਦਿਨ ਮੇਰਾ ਦਿਮਾਗ ਖਾਣ ਨੂੰ, ਚੰਗਾ ਖਾ ਲੈਂਦੀ ਹੈ, ਚੰਗਾ ਪਹਿਨ ਲੈਂਦੀ ਹੈਗੀ, ਤੇ ਚੰਗਾ ਮੇਰਾ ਸਾਰਾ ਦਿਨ ਨਾ ਮੇਰਾ ਸਿਆਪਾ ਕਰਦੀ ਹੈਗੀ ਤੂੰ। ਹਾਂ, ਕਰ ਲੂਗੀ ਰੋਂਦੀ ਰੂਹ ਵਾਲਾ ਨਹੀਂ, ਇਹਦਾ ਤੇ ਸਾਰਾ ਦਿਨ ਨਾ ਮੂੰਹ ਆਈ ਰਹਿੰਦਾਗਾ। ਬੇੜਾ ਬੈਠਾ ਵਾਲੇ ਨੇ ਕਿੱਥੇ ਮੇਰੇ ਪੱਲੇ ਪਾਤੀ ਇਹ, ਸਾਰੀ ਉਮਰ ਇਹਦੇ ਨਾਲ ਐਂ ਲੌਂਕਦੀ ਲਮਕਾਉਂਦੀ ਦੀ ਟੱਪੂਗੀ ਮੇਰੀ। ਹੁਣ ਬੂਥੜ ਦੇਖ ਲੈ ਕਿਵੇਂ ਜਾਂਦੀ ਅੰਦਰ ਨੂੰ, ਮੈਂ ਦੇਖਦੀ ਹਾਂ।
ਮਾਂ, ਤੂੰ ਮੈਨੂੰ ਕਿਉਂ ਛੱਡ ਕੇ ਗਈ? ਤੇਰੇ ਬਿਨਾਂ ਮੇਰਾ ਕੌਣ ਸੀਗਾ? ਮੈਂ ਤਾਂ ਕਦੇ ਮੰਮੀ ਨਾਲ ਫਰਕ ਨਹੀਂ ਕੀਤਾ। ਪਤਾ ਨਹੀਂ ਮਾਂ ਮੇਰੇ ਨਾਲ ਕਿਉਂ ਫਰਕ ਕਰਦੀ ਹੈ। ਮੈਂ ਕਦੇ ਇਹਨੂੰ ਆਈ ਨਹੀਂ ਸਮਝਿਆ ਵੀ ਇਹ ਮੇਰੀ ਮਾਂ ਨਹੀਂ ਹੈਗੀ, ਇਹ ਮੇਰੀ ਮਤੇਰ ਮਾਂ। ਫੇਰ ਕਿਉਂਕਿ ਜਿਵੇਂ ਵੀਰੇ ਨੂੰ ਆਏ ਪੁੱਛ ਲਿਆ, ਵੀਰੇ ਕਿੱਥੇ ਕਿ ਜਾਂਦੇ ਹੋ? ਮੈਨੂੰ ਤਾਂ ਆਏਂ ਸੀਗਾ ਵੀਰੇ ਅੱਜ ਕੰਮ ਨਾ ਚੱਲਿਆ ਤੇ ਮੈਂ ਰੱਖੜੀ ਬੰਨ ਦੂੰਗੀ। ਮੈਂ ਤਾਂ ਇੰਨੇ ਚਾਅ ਨਾਲ ਰੱਖੜੀ ਲੈਣ ਗਈ ਸੀ, ਅੱਜ ਰੱਖੜੀ ਦਾ ਦਿਨ ਹੈ, ਫੇਰ ਵੀ ਵੀਰਾ ਐਂ ਕਰੀ ਜਾਂਦਾ। ਮੰਮੀ ਨੇ ਮੈਨੂੰ ਕਿੰਨਾ ਕੁਝ ਸੁਣਾਤਾ, ਤੇਰੇ ਨਾਨਕੇ ਆਏ ਸੀ, ਉਹਨਾਂ ਨੇ ਲੈ ਕੇ ਨਹੀਂ ਗਏ, ਇਹਦੇ ਵਿੱਚ ਮੇਰੀ ਕੀ ਗਲਤੀ ਹੈ? ਮਾਂ, ਤੂੰ ਮੈਨੂੰ ਕਿਉਂ ਛੱਡ ਕੇ ਬਹਿ ਗਈ? ਡੈਡੀ ਵੀ ਮੈਨੂੰ ਛੱਡ ਕੇ ਬਹਿ ਗਏ। ਇੱਥੇ ਮੇਰੇ ਹੁੰਦੇ ਹੋਏ ਵੀ ਮੇਰਾ ਕੋਈ ਨਹੀਂ ਹੈਗਾ ਮਾਂ, ਮੈਂ ਤੇਰੇ ਬਿਨਾਂ ਜਮਾਂ ਅਧੂਰੀ ਆ। ਤੂੰ ਹੁੰਦੀ, ਤੂੰ ਮੈਨੂੰ ਸਮਝਦੀ, ਕਦੇ ਮੈਨੂੰ ਨਹੀਂ ਇੰਨਾ ਕੁਛ ਕਹਿਣਾ ਸੀ ਜਿਹੜਾ ਕੁਛ ਦੂਜੀ ਮੰਮੀ ਕਹਿ ਦਿੰਦੀ ਆ। ਮੈਂ ਫਿਰ ਵੀ ਚੁੱਪ ਕਰਕੇ ਸੁਣ ਲੈਂਦੀ ਆ ਸਾਰਿਆਂ ਦੀ ਵੀ ਕੋਈ ਨਾ, ਵੀ ਮਾਂ ਦਾ ਕੀ ਗੁੱਸਾ ਕਰਨਾ। ਵੀਰਾ ਵੀ ਮਾਂ ਦੇ ਪਿੱਛੇ ਲੱਗ ਜਾਂਦਾ, ਮਾਂ ਦੇ ਪਿੱਛੇ ਲੱਗ ਕੇ ਕਿੰਨਾ ਕੁਛ ਬੋਲਦਾ। ਇਹੋ ਜਿਹਾ ਕੀ ਕੰਮ ਸੀ ਜਿਹੜਾ ਰੱਖੜੀ ਤੋਂ ਵੀ ਜ਼ਰੂਰੀ ਆ? ਅੱਜ ਤਾਂ ਭੈਣਾਂ ਦਾ ਤਿਉਹਾਰ ਹੈ, ਫਿਰ ਵੀ ਵੀਰਾ ਸਮਝਦਾ ਨਹੀਂਗਾ। ਪਿਛਲੀ ਵਾਰ ਵੀ ਵੀਰੇ ਨੇ ਐਂ ਕੀਤਾ ਸੀਗਾ। ਮੈਨੂੰ ਤਾਂ ਕੜਾ ਕੜਾ ਰੱਖੜੀ ਬਣਾਉਂਦਾ ਵੀਰਾ। ਕਿਤੇ ਤਾਂ ਮੰਮੀ ਨੂੰ ਸਮਝਾਉਣਾ ਚਾਹੀਦਾ ਸੀ ਵੀ ਕੰਮ ਫੇਰ ਜਾਈ, ਪਹਿਲਾਂ ਰੱਖੜੀ ਬਣਾ ਕੁੜੀ ਤੋਂ। ਮਾਂ, ਮੈਨੂੰ ਤੇਰੀ ਬਹੁਤ ਯਾਦ ਆਉਂਦੀ ਆ। ਤੂੰ ਕਿਉਂ ਗਈ ਮੈਨੂੰ ਛੱਡ ਕੇ? ਤੇਰੇ ਬਿਨਾਂ ਮੇਰਾ ਕੋਈ ਨਹੀਂ ਹੈਗਾ ਮਾਂ, ਮੇਰਾ ਜਮਾਂ ਨਹੀਂ ਜੀ ਲੱਗਦਾ ਇੱਥੇ। ਮੈਂ ਕਦੇ ਵੀਰੇ ਨਾਲ ਫਰਕ ਨਹੀਂ ਕੀਤਾ ਵੀ ਮੇਰਾ ਸਕਾ ਭਰਾ ਨਹੀਂ, ਮੈਂ ਸਕਿਆਂ ਨਾਲ ਵੀ ਵੱਧ ਕਰਦੀ ਹਾਂ ਵੀਰੇ ਦਾ, ਫਿਰ ਵੀ ਵੀਰਾ ਮੈਨੂੰ ਬੋਲਣ ਲੱਗ ਜਾਂਦਾ। ਮੰਮੀ ਤਾਂ ਉਹਦੀ ਕਹਿਣ ਲੱਗ ਜਾਂਦੀ, ਗਲ ਸਿਆਪਾ ਸਾਡੇ ਪਾਤਾ, ਫਿਰਦੀ ਰਹਿੰਦੀ ਹਾਂ ਸਾਰਾ ਦਿਨ। ਨਾਲੇ ਮੈਂ ਸਾਰਾ ਦਿਨ ਕੰਮ ਕਰਦੀ ਰਹਿੰਦੀ, ਜਿਵੇਂ ਮੰਮੀ ਕਹਿੰਦੀ ਆ ਮੈਂ ਉਵੇਂ ਹੀ ਕਰਦੀ ਆ। ਮੈਨੂੰ ਐਂ ਹੋ ਜਾਂਦਾ ਮਾਂ ਨੂੰ ਐਂ ਨਾ ਹੋਵੇ ਵੀ ਮੈਂ ਉਹਦੇ ਆਖੇ ਨਹੀਂ ਲੱਗਦੀ, ਇਹਨਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਮੈਂ ਫੇਰ ਵੀ ਇਹਨਾਂ ਤੋਂ ਸੁਣਦੀ ਆ।
ਓਹੋ, ਕੰਮ ਜੇ ਨਿਬੇੜ ਕੇ ਨਾ ਲੈ ਆ ਗਈ ਉਹ ਵੀ।
ਮੰਮੀ! ਮੰਮੀ!
ਆ ਜਾ ਆ ਜਾ, ਉਰੀ ਆ ਇੱਧਰ।
ਹਾਂ, ਮੈਂ ਥੱਕ ਗਈ, ਤੂੰ ਪਾਣੀ ਲਿਆ ਦੇ।
ਲੈ ਦੇਖ ਲੈ ਭਾਈ, ਮੈਂ ਤਾਂ ਆਪ ਹੁਣ ਮਸਾਂ ਕੰਮ ਨਿਬੇੜ ਕੇ ਆਈ ਆ। ਤੂੰ ਪਾਣੀ ਚੱਕ ਕੇ ਪੀ ਲੈ, ਨਾਲੇ ਮੈਨੂੰ ਲਿਆ ਦੇ ਘੁੱਟ।
ਨਾ ਬਸ, ਮੈਨੂੰ ਉਡੀਕੀ ਜਾਂਦੀ ਸੀ ਵੀ ਇਹ ਆਊਗੀ ਤੇ ਮੈਨੂੰ ਵੀ ਪਾਣੀ ਪਿਆਊਗੀ।
ਮਨਿੰਦਰ, ਇਹ ਕੋਈ ਗੱਲ ਹੈ ਪੁੱਤ? ਤੂੰ ਤੜਕੇ ਦੀ ਗਈ ਆ, ਮੈਂ ਫਿਰਦੀ ਆ ਤੜਕੇ ਦੀ ਕੰਮਾਂ ਦੇ ਵਿੱਚ, ਸਾਰੇ ਕੰਮ ਕੀਤੇ ਨੇ ਮੈਂ। ਆਏ ਤਾਂ ਹੈ ਨਹੀਂ ਵੀ ਮਾਂ ਨਾ ਕੋਈ ਮਾੜਾ ਮੋਟਾ ਕੰਮ ਧੰਦਾ ਕਰਵਾ ਲਾਂ ਮੈਂ।
ਤੇ ਮੈਂ ਪੁੱਛ ਕੇ ਗਈ ਮੰਮੀ ਤੈਨੂੰ, ਤੂੰ ਆਪ ਹੀ ਤਾਂ ਕਿਹਾ ਚੱਲ ਵਗ ਜਾ ਪੁੱਤ, ਜਾ ਵੜਾ।
ਅੱਛਾ ਚੱਲ, ਪੁੱਛ ਕੇ ਤਾਂ ਗਈਆਂ, ਉਹ ਤਾਂ ਠੀਕ ਆ ਪੁੱਤ। ਤੇ ਲਿਆਈ ਫਿਰ?
ਕੀ? ਮੈਂ ਕੀ ਲੈਣਾ ਸੀ? ਮੈਨੂੰ ਕਿਹੜਾ ਤੂੰ ਕੁਝ ਕਹਿ ਕੇ ਤੋਰਿਆ ਵੀ ਲਿਆ ਕੁਛ।
ਹੈ, ਤੈਨੂੰ ਪਤਾ ਹੀ ਨਹੀਂ ਵੀ ਨਾ ਤੂੰ ਰੱਖੜੀ ਲੈਣ ਨਹੀਂ ਗਈ?
ਕੀ ਨਹੀਂ ਪਤਾ? ਰੱਖੜੀ? ਰੱਖੜੀ ਆ ਵੀ ਗਈ? ਮੈਨੂੰ ਤੂੰ ਕਦੋਂ ਕਿਹਾ?
ਦੇਖ ਲੈ। ਦੇਖ ਲੈ, ਨਹੀਂ ਮੈਂ ਤਾਂ ਆਖਿਆ ਕਿਤੇ ਤੜਕੇ ਤੂੰ ਮੈਥੋਂ ਪੈਸੇ ਮੰਗੀ ਜਾਂਦੇ ਵੀ ਮੰਮੀ ਮੈਨੂੰ 2000 ਰੁਪਏ ਚਾਹੀਦਾ। ਮੈਂ ਆਖਿਆ ਚੱਲ ਲੈ ਜਾ, ਮੈਂ ਕਿਹਾ ਚੱਲ ਤਾਂ ਨਾਲੇ ਮਿੱਠਾ ਲਿਆਉਂਦੀ ਹੋਊਗੀ ਡੱਬਾ ਤੇ ਨਾਲੇ ਰੱਖੜੀ ਲਿਆਉਂਦੀ ਹੋਊ ਵਧੀਆ ਮਹਾ।
ਤੂੰ ਕਿਹੜਾ ਯਾਦ ਕਰਾਇਆ ਮੈਨੂੰ? ਤੂੰ ਸਿੱਧਾ ਕਹਿ ਦੇ ਵੀ ਭਾਈ ਨਾਲ ਰੱਖੜੀ ਲਈ, ਨਾਲੇ ਕੋਈ ਮਿਠਾਈ ਦਾ ਡੱਬਾ ਲਈ। ਮੈਨੂੰ ਕੀ ਯਾਦ ਵੀ ਅੱਜ ਰੱਖੜੀ ਆ?
ਲੈ ਕੁੜੇ, ਰੱਖੜੀ ਦਾ ਤਿਉਹਾਰ ਵੀ ਭੈਣਾਂ ਨੂੰ ਯਾਦ ਕਰਾਈਦਾ ਹੁੰਦਾ ਹੈ, ਤੇ ਭੈਣਾਂ ਨੂੰ ਤਾਂ ਸਭ ਪਰ ਉਹੀ ਐ ਚਾਅ ਹੁੰਦਾ, ਇਸ ਦਿਨ ਦਾ ਪੂਰਾ ਚਾਅ ਹੁੰਦਾ ਪੁੱਤ। ਮਸਾਂ ਮਸਾਂ 80 ਦਿਨ ਲੈਂਦੀਆਂ ਹੁੰਦੀਆਂ ਨੇ ਵੀ ਮੇਰੇ ਭਰਾ ਦੇ ਰੱਖੜੀ ਬੰਨਣੀ ਆ ਮੈਂ, ਤੇ ਅਸਾਂ ਇੱਥੇ ਭੈਣ ਨੂੰ ਯਾਦ ਹੀ ਨਹੀਂ ਹੈਗਾ ਵੀ ਮੈਂ ਭਰਾ ਦੇ ਰੱਖੜੀ ਬੰਨਣੀ ਆ।
ਆਹੋ, ਤੇ ਭਰਾ ਬੜਾ ਖੁਸ਼ ਹੋ ਕੇ ਬਣਾ ਲੈਂਦਾ ਨਾ ਅੱਗੋਂ। ਪਿਛਲੀ ਵਾਰ ਕੀ ਕੀਤਾ ਸੀਗਾ? ਮੈਂ ਐਡੀ ਸੋਹਣੀ ਰੱਖੜੀ, ਐਡੀ ਮਹਿੰਗੀ ਰੱਖੜੀ ਆਪਦੇ ਪੈਸੇ ਦੀ ਜੋੜ ਕੇ ਲੈ ਕੇ ਆਈ ਤੇ ਉਹਨੇ ਕੀ ਕੀਤਾ? 100 ਰੁਪਇਆ ਹੱਥ ਤੇ ਧਰਤਾ ਮੇਰੇ। ਹਾਂ, ਆਹ ਬਹੁਤ ਕਰਦਾ ਨਾ ਮੇਰੇ ਉਹ।
ਨੀ ਪੁੱਤ। ਮਨਿੰਦਰ, ਆ ਤੇਰੀ ਗੱਲ ਗਲਤ ਆ ਪੁੱਤ। 100 ਰੁਪਿਆ ਤੇ ਧਰਤਾ, ਫੇਰ ਕੀ ਹੋ ਗਿਆ ਜੇ? ਭੈਣ ਭਾਈਆਂ ਦਾ ਪਿਆਰ ਉਹੀ ਗੱਲ ਇਕੱਲੇ ਪੈਸਿਆਂ ਨਾਲ ਨਹੀਂ ਤੋਲੀਦਾ ਹੁੰਦਾ।
ਆਹੋ, ਤੈਨੂੰ ਆਪਦੇ ਪੁੱਤ ਦੀ ਜ਼ਿਆਦਾ ਮਿਹਰ ਆਉਂਦੀ ਹੈ ਤਾਂ ਹੀ ਐਂ ਕਰਦੀ ਹੈ। ਤੇ ਉਹਨੂੰ ਤਾਂ ਤੂੰ ਕਹਿੰਦੀ ਨੀ ਵੀ ਆਪਦੀ ਭੈਣ ਨੂੰ ਕੋਈ ਚੱਜ ਦਾ ਲੀੜਾ ਕੱਪੜਾ ਲੈ ਕੇ ਦੇ ਕਰ। ਜਿਹੜਾ ਅੱਜ ਮੈਨੂੰ 100 ਰੁਪਏ ਦਿੰਦਾ, ਕੱਲ ਨੂੰ ਵਿਆਹੀ ਕੱਲ ਨੂੰ ਕਿਹੜਾ ਮੇਰੇ ਨਾਲ ਵਰਤੂਗਾ ਉਹ?
ਲੈ ਨੀ ਗਾਹਾਂ ਬਾਰੇ ਤਾਂ ਤੂੰ ਸੋਚ ਲਈ ਆ, ਹੁਣ ਦਾ ਤੈਨੂੰ ਹੈ ਨਹੀਂ ਪੁੱਤ, ਪੈਸਿਆਂ ਨਾਲ ਪਿਆਰ ਨਹੀਂ ਕਰੀਦਾ ਹੁੰਦਾ ਮਨਿੰਦਰ। ਹਰ ਥਾਂ ਭਾਈ ਭੈਣ ਭਾਈ ਦੀ ਉਹੀ ਗੱਲ, ਰੱਖੜੀ ਤਾਂ ਭੈਣ ਭਾਈ ਦੇ ਪਿਆਰ ਦਾ ਪ੍ਰਤੀਕ ਹੁੰਦਾ ਹੈਗਾ।
ਮੰਮੀ, ਕਹਿਣ ਦੀਆਂ ਗੱਲਾਂ ਹੁੰਦੀਆਂ, ਕੁਛ ਨਹੀਂ ਹੁੰਦਾ। ਸਾਰੀ ਗੱਲ ਨਾ ਪੈਸਿਆਂ ਤੇ ਟਿਕੀ ਹੁੰਦੀ ਆ। ਜਿੱਥੇ ਪੈਸਾ ਉੱਥੇ ਰਿਸ਼ਤੇ ਨੇ, ਉੱਥੇ ਹੀ ਪਿਆਰ ਆ। ਸਿੱਧੀ ਜੀ ਗੱਲ ਮੇਰੇ ਕੋਲ ਤਾਂ ਇਹ ਆ, ਜੇ ਅੱਜ ਵੀਰੇ ਲਈ ਮੈਂ ਵੀ ਕੁਛ ਚੱਜ ਦਾ ਲੈ ਕੇ ਆਉਂਗੀ, ਵਧੀਆ ਸੋਹਣੀ ਰੱਖੜੀ ਲੈ ਕੇ ਆਉਂਗੀ, ਕੁਛ ਖਾਣ ਪੀਣ ਨੂੰ ਲੈ ਕੇ ਆਉਂਗੀ, ਫੇਰ ਹੀ ਉਹ ਰੱਖੜੀ ਬਣਾਊਗਾ ਤੇ ਫੇਰ ਹੀ ਕੋਈ ਚਾਰ ਪੈਸੇ ਮੈਨੂੰ ਦੇਊਗਾ। ਨਹੀਂ ਤੈਨੂੰ ਲੱਗਦਾ ਜੇ ਸ਼ਕਲ ਮੈਂ ਲਿਆ ਕੇ ਧਾਗਾ ਬੰਨ੍ਹਦਾ ਤੇ ਉਹ ਬਣਾ ਲੂਗਾ?
ਨਹੀਂ ਚੁੱਪ ਕਰ, ਨਹੀਂ ਚੁੱਪ ਕਰ। ਸਾਰੇ ਭਾਈ ਇਹੋ ਜਿਹੇ ਵੀ ਨਹੀਂ ਹੁੰਦੇ ਹੈਗੇ ਵੀ ਜਿਹੜਾ ਕੋਈ ਐਂ ਕਹਿਣ ਵੀ ਕੋਈ ਮੈਨੂੰ ਮੇਰੀ ਭੈਣ ਮੈਨੂੰ ਚਾਂਦੀ ਦੀ ਰੱਖੜੀ ਲੈ ਕੇ ਆਊ ਵੀ ਫੇਰ ਹੀ ਕਹਾਂ ਹੁਣ ਮੈਂ ਵੱਧ ਪੈਸੇ ਦੇਣੇ ਨੇਗੇ। ਜੇ ਪੈਸੇ ਨਹੀਂ ਵੀ ਦਊਗਾ ਤੇ ਫੇਰ ਕਿੱਡੀ ਕੀ ਗੱਲ ਹੈ?
ਮੰਮੀ,
ਨਾਲੇ ਹੁਣ ਹਜੇ ਕਿਹੜਾ ਪੁੱਤ ਉਹ ਕਮਾਉਂਦਾ ਹੈਗਾ ਹੈ?
ਜ਼ਰੂਰੀ ਹੈ ਕੀ ਧਾਗੇ ਨਾਲ ਹੋ ਵੀ ਕੀ ਜਾਂਦਾ ਜੇ ਧਾਗਾ ਬੰਨ ਵੀ ਦਿੰਦੇ ਆ?
ਜ਼ਰੂਰੀ ਆ?
ਬਸ ਭਾਈ ਤੇਰੇ ਨਾਲ ਤਾਂ ਨਾ ਮੱਥਾ ਮਾਰਨਾ ਮਨਿੰਦਰ, ਤੈਨੂੰ ਤਾਂ ਨਾ ਅਕਲ ਹੈ ਨਹੀਂ, ਤੂੰ ਤਾਂ ਦਿਨੋਂ ਦਿਨ ਨਿੱਡਰ ਹੋਈ ਜਾਨੀ ਹੈਗੀ ਹੈ। ਜਿੰਨਾ ਤੈਨੂੰ ਮੈਂ ਕਹਿੰਦੀ ਓਨੀ ਤੂੰ ਸਿਰ ਤੇ ਨੱਚੀ ਜਾਨੀ ਆ ਕੁੜੇ ਹੈ। ਮੈਂ ਤਾਂ ਤੈਨੂੰ ਐਂ ਕਹਿੰਦੀ ਵੀ ਚੱਲ ਮੇਰੀ ਲਾਡਲੀ ਧੀ ਆ, ਹਰ ਇੱਕ ਚੀਜ਼ ਤੇਰੀ ਮੈਂ ਜਿੰਨੀ ਤੂੰ ਕਹਿੰਦੀ ਮੈਨੂੰ ਉਹੀ ਤੇਰੀ ਮੈਂ ਪੂਰੀ ਕਰਦੀ ਆ।
ਫਿਰ ਮੇਰੇ ਕਿਹੜਾ ਕੱਲੀ ਇਸ ਘਰ 'ਚ ਪੂਰੀ ਹੁੰਦੀ ਚੀਜ਼? ਤੇ ਸ਼ਨੀਰ ਨੂੰ ਬਰਾਬਰ ਚੀਜ਼ ਮਿਲਦੀ ਨਹੀਂ ਹੈਗੀ। ਜਿੰਨੇ ਪੈਸੇ ਤੂੰ ਮੈਨੂੰ ਦਿੰਦੀ ਆ ਨਾ, ਉਹਦੇ ਜੇਬ 'ਚੋਂ ਕੱਢ ਕੇ ਉਹਨੇ ਉਹਨੂੰ ਦਿੰਦੀ ਆ ਪੈਸੇ।
ਫਿਰ ਦਿੰਨੀ ਆ, ਉਹ ਵੀ ਮੇਰਾ ਪੁੱਤ ਹੈ, ਉਹਨੂੰ ਦਊਂਗੀ ਨੀ ਪੈਸੇ?
ਨਾ ਉਹ ਪੁੱਤ ਆ ਨਾ, ਫਿਰ ਮੈਂ ਧੀ ਆ, ਗੱਲ ਤਾਂ ਇੱਥੇ ਹੀ ਆ ਜਾਂਦੀ ਆ। ਅੱਜ 2000 ਰੁਪਏ ਦੇ ਕੇ ਤੂੰ ਉਹ ਮੈਨੂੰ ਸੁਣਾਈ ਜਾਂਦੀ, ਨਹੀਂ ਲਈ ਰੱਖੜੀ ਤਾਂ ਨਹੀਂ ਲਈ, ਕੋਈ ਨਾ ਦੁਕਾਨ ਤੋਂ ਫੜ ਲਿਆਉਂਗੀ। ਕਿ 10-20 ਰੁਪਏ ਦੀ ਰੱਖੜੀ ਦਾ ਗੱਲ ਆ, ਕੋਈ ਨਾ ਉਹ ਮੈਂ ਲਿਆਉਂਗੀ ਆਪੇ।
ਲੈ ਦੇਖ ਲੈ, ਦੁਕਾਨ ਤੋਂ ਫੜ ਲਿਆਉਂਗੀ। ਮਨਿੰਦਰ, ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਨੇ ਪੁੱਤ ਹੈ? ਨਹੀਂ ਇੱਕ ਤਾਂ ਉਹ ਆ ਗਈ, ਉਹ ਰੱਖੜੀ ਲੈ ਵੀ ਆਈ ਹੈ, ਉੱਥੇ ਗੇਟ 'ਚ ਉੱਥੇ ਨਵੀਨ ਬਾਹਰੇ ਜਾਂਦਾ ਸੀ, ਉਹਦੇ ਮੱਥੇ ਲੱਗ ਵੀ ਗਈ ਹੈ ਰੱਖੜੀ ਬੰਨ੍ਹਣ। ਤੇ ਇੱਕ ਤੂੰ ਆ, ਆਪਦੀ ਭੈਣ ਦੇਖ ਲੈ।
ਕੀ ਹੈ ਮੰਮੀ, ਉਹ ਲਟਰ ਲਟਰ ਸਾਰਾ ਦਿਨ ਵਿਹਲੀ ਹੈਗੀ, ਉਹਨੇ ਕਰਨਾ ਕੀ ਹੈ? ਉਹਨੂੰ ਪਤਾ ਵੀ ਹੂੰ ਤਾਂ ਕੋਈ ਬਹਾਨਾ ਨਹੀਂ ਹੈਗਾ ਕਿਸੇ ਪਾਸੇ ਜਾਣ ਦਾ। ਉਹ ਜਾਣ ਕੇ ਆਹ ਧਾਗਾ ਜਿਹਾ ਲੈਣ ਦੀ ਮਾਰੀ ਦੁਕਾਨ ਤੇ ਵੜ ਗਈ ਹੋਣੀ ਆ ਵੀ ਚੱਲ ਇਸ ਬਹਾਨੇ ਘਰੋਂ ਬਾਹਰ ਨਿਕਲ ਜੂੰਗੀ। ਤੈਨੂੰ ਪਤਾ ਕੰਮਾਂ ਕਾਰਾਂ 'ਚ ਤੂੰ ਲਾਈ ਰੱਖਦੀ ਆ, ਹੋਰ ਪਾਸੇ ਤਾਂ ਉਹਨੂੰ ਜਾਣ ਨਹੀਂ ਦਿੰਦੀ। ਹਾਂ ਮੰਮੀ।
ਨਹੀਂ ਚਾਹੇ ਕਿਵੇਂ ਵੀ ਤੀ ਲੈ ਕੇ ਤਾਂ ਆਈ ਹੈਗੀ ਨਾ ਤੂੰ। ਤੂੰ ਕੀ ਕੀਤਾ?
ਬਸ ਉਹ ਲਿਆਈ ਨਾ, ਉਹ ਲਿਆਈ ਨਾ, ਐ ਕਰੀ ਉਹ ਤੋਂ ਬਣਾ ਦੇ ਰੱਖੜੀ ਉਹ ਬੰਦ ਕਰੀ।
ਤੂੰ ਬੰਨੀ ਰੱਖੜੀ ਪਹਿਲਾਂ ਮੁੰਡੇ ਦੇ।
ਹਾਂ ਨਾ ਫਿਰ।
ਹਾਂ, ਬਣਾ ਲਈ ਉਹ ਤੋਂ।
ਤੇ ਤਾਰੀਫ ਤਾਂ ਉਹਦੀ ਕਰੀ ਨਹੀਂ, ਉਹ ਧਾਗਾ ਚੱਕੀ ਫਿਰਦੀ, ਉਹ ਤੋਂ ਬਣਾ ਲਈ ਫਿਰ।
ਹਾਂ, ਨਹੀਂ ਤਾਰੀਫ ਉਹਦੀ ਕੀ ਕਰਦੀ ਐ, ਮੈਂ ਤਾਂ ਐ ਕਹਿੰਦੀ ਵੀ ਉਹ ਦੇਖ ਲੈ ਤੜਕੀ ਨਿਕਲ ਵੀ ਗਈ ਰੱਖੜੀ ਲੈਣ, ਪਤਾ ਨਹੀਂ ਕਿਹੜੇ ਵੇਲੇ ਬਾਗੀ ਉਹ।
ਆਹ ਸਾਲ ਮੈਂ ਕੋਈ ਚਾਹ ਨਾ ਕੋਈ ਪਾਣੀ, ਕੋਈ ਬੰਦਾ ਵਧੀਆ ਆਂਦੀਆਂ ਸਹੇਲੀਆਂ ਨਾਲ ਵਧੀਆ ਹੱਸ ਖੇਡ ਕੇ ਆਈ ਆ, ਵਧੀਆ ਘੁੰਮ ਕੇ ਆਈਆਂ, ਸਾਰੇ ਦਾ ਸੱਤਿਆਨਾਸ਼ ਕਰਤਾ।
ਹਾਂ, ਤੈਨੂੰ ਤਾਂ ਕੱਲਾ ਸਹੇਲੀਆਂ ਦਾ ਭਾਈ, ਤੈਨੂੰ ਕੱਲਾ ਘੁੰਮਣ ਫਿਰਨ ਦਾ, ਘਰ ਦਾ ਤਾਂ ਤੈਨੂੰ ਹੈ ਨੀਗਾ ਨਾ ਤੈਨੂੰ ਕੋਈ ਤਿਉਹਾਰ ਦਾ।
ਅੱਛਾ ਠੀਕ ਆ। ਨਹੀਂ ਮੈਨੂੰ ਤਾਂ ਸਹੇਲੀਆਂ ਦਾ, ਚੱਲ ਉਹ ਯਾਰ ਦੋਸਤ ਦਾ ਹੈਗਾ। ਮੈਨੂੰ ਇਹ ਦੱਸ, ਅੱਜ ਤਿਉਹਾਰ ਆ, ਅੱਜ ਰੱਖੜੀ ਆ, ਕਿੱਥੇ ਬੁਲਾ ਚੱਲ ਉਹਨੂੰ।
ਨੀ ਉਹ ਕੰਮ ਗਿਆ ਮਾੜਾ ਮੋਟਾ।
ਹਾਂ ਉਹ ਤਾਂ ਕੰਮ ਗਿਆ, ਮੈਨੂੰ ਪਤਾ ਹੀ ਆ ਉਹਦੇ ਕੰਮ ਦਾ। ਉਹ ਬਸ ਰਹਿਣ ਦਿਆ ਕਰ ਮੰਮੀ, ਤੂੰ ਵੀ ਪਰਦੇ ਪਾਉਂਦੀ ਆ ਗੱਲਾਂ ਤੇ ਬਸ।
ਨੀ ਮੈਂ ਮਰ ਜਾ, ਨੀ ਕੀ ਕਰਾਂ ਨੀ ਇਹ ਕੁੜੀ ਦਾ ਮੈਂ, ਕਿੱਥੋਂ ਕਿੱਥੋਂ ਲੈ ਇਹਨੂੰ ਐਡਾ ਵੱਡਾ ਤਿਉਹਾਰ ਆ, ਇੰਨਾ ਸੋਹਣਾ ਦੇਣਾ ਲੈ ਕੁੜੀ ਨੂੰ ਰੱਖੜੀ ਦਾ ਤਿਉਹਾਰ ਹੀ ਨਹੀਂ ਯਾਦ ਹੈਗਾ ਹੈ। ਤੇ ਤੜਕੇ ਸਹੇਲੀਆਂ ਨਾਲ ਘੁੰਮਣਾ ਉਹ ਇਹਦੇ ਯਾਦ ਸੀਗਾ ਵੀ ਉੱਥੇ ਜਾਣਾਗਾ ਮੈਂ। ਆ ਗਈ ਹੁਣ ਦੇਖ ਲੈ, ਐ ਪੈਣ ਪੱਚਰ ਕੇ ਤੜਕੀ ਆ ਮੀਡੀਆ ਸਮਾਰ ਕੇ ਬਾਗੀ। ਹਾਂ, ਇਹਨੂੰ ਮੈਂ ਦਿੰਨੀ ਆ ਪਤਾ, ਐ ਤਾਂ ਇਹ ਹਟਦੀ ਵੀ ਨਹੀਂ ਹੈਗੀ, ਕਿੰਨਾ ਮਰਜ਼ੀ ਕਹੀ ਚੱਲ ਨਾ ਤਾਂ ਇਹਦੇ ਉਹੀ ਗੱਲ ਪੈਰ ਤੇ ਮਿੱਟੀ ਪੈਣ ਨਹੀਂ ਦਿੰਨੀ, ਕਿੰਨੇ ਹੀ ਕਹੀ ਜਾਵਾਂ ਇਹਨੂੰ ਮੈਂ। ਆ ਪੈਸੇ ਜਿੰਨੇ ਲੈ ਕੇ ਗਈ ਆ ਨਾ ਸਾਰੇ ਖਰਚ ਕਰਕੇ ਆਈ ਹੋਊਗੀ। ਹੁਣ ਆਏ ਥੋੜੇ ਵੀ ਮਾਂ ਚੱਲ ਇੰਨੇ ਖਰਚ ਹੋ ਗਏ ਤੂੰ ਆ ਬਾਕੀ ਫੜ ਲੈ, ਕਦੇ ਨਹੀਂ ਫੜਾਉਂਦੀ ਹੈਗੀ। ਤੇ ਸਾਫ ਇਹਨੂੰ ਇੰਨਾ ਇੰਨਾ ਗਰਦਾ ਚੜਿਆ ਪਿਆ ਇਹਨਾਂ ਤੇ।
ਹਾਂਜੀ ਮੰਮੀ, ਸਾਫ਼ ਕਰੀ ਜਾਂਦੀ ਆ।
ਹਾਂ, ਰੋਜ਼ ਕੱਲਾ ਝਾੜੂ ਪੋਚਾ ਕਰਕੇ ਮੈਂ ਉਹਨਾਂ ਸੋਫੇ ਤੇ ਚੜ ਕੇ ਬੈਠ ਜਾਨੀ ਹੁੰਨੀ ਆ, ਬਸ ਜਿੰਨਾ ਕੁ ਕੰਮ ਦਿੱਤਾ ਓਨਾ ਕੁ ਕਰ ਲਿਆ, ਬਾਕੀ ਨੂੰ ਮੈਂ ਹੱਥ ਨਹੀਂ ਲਾਉਣਾ ਹੈਗਾ ਭਾਈ।
ਪਰਦਾ ਉੱਪਰ ਮੇਰੇ ਤੇ ਪਈ ਜਾਂਦਾ ਕੀ ਆ, ਤੂੰ ਹੋਰ ਪਾਸੇ ਕਰਾ ਲੈ ਤੂੰ ਸਫਾਈ।
ਪੁੱਤ ਮਨਿੰਦਰ ਦੇਖ ਕਿੰਨਾ ਗਰਦਾ ਚੜਿਆ ਪਿਆ, ਇਹ ਕਿਹੜਾ ਰੋਜ਼ ਹੱਥ ਲਾਉਂਦੀ ਹੈਗੀ ਇਹਨਾਂ ਨੂੰ, ਅੱਜ ਪਤਾ ਨਹੀਂ ਕਿਵੇਂ ਲੱਗੀ ਆ ਸਾਫ਼ ਕਰਨ।
ਮੰਮੀ ਰੋਜ਼ ਹੀ ਕਰਦੀ ਆ ਮੰਮੀ, ਰੇਤਾ ਹੁਣ ਬਾਹਰੋਂ ਆ ਜਾਂਦਾ, ਬਾਰੀਆਂ ਜਿਹੀਆਂ ਖੋਲ ਲੈਂਦੇ ਹੋ।
ਨਹੀਂ ਰੋਜ਼ ਕਰਦੀ ਆ, ਮੈਂ ਘਰ 'ਚ ਹੀ ਨਹੀਂ ਰਹਿੰਦੀ ਹੈਗੀ ਹੈ, ਤੂੰ ਮੈਨੂੰ ਦੱਸਦੀ ਆ ਵੀ ਰੋਜ਼ ਕਰਦੀ ਹੈਗੀ, ਮੈਨੂੰ ਪਤਾ ਹੀ ਨਹੀਂ ਹੈਗਾ ਤੇਰਾ।
ਮੰਮੀ ਜ਼ਿਆਦਾ ਨਹੀਂ ਬੋਲਣ ਲੱਗੀ।
ਨਹੀਂ ਭੈਣੇ।
ਕੀ ਕਰੀ ਜਾਂਦੇ ਹੋ?
ਬੋਲ। ਕੁਛ ਨਹੀਂ ਕਰਦੇ ਭੈਣੇ, ਆ ਜਾ।
ਹੋਰ ਕੀ ਗੱਲ?
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ। ਕੀ ਗੱਲ ਕੁੜੇ, ਦੁਖਦਾ ਕੁਛ ਤੇਰਾ?
ਉਹ ਨਹੀਂ ਤਾਈ, ਮੈਂ ਤਾਂ ਬਾਹਰੋਂ ਆਈ ਸੀ, ਥੱਕ ਗਈ ਸੀ, ਮੈਂ ਕਿਹਾ ਚੱਲ ਸੌਂ ਜਾਂਦੀ ਆ।
ਅੱਛਾ, ਲੈ ਸੌਣ ਨੂੰ, ਲੈ ਤੁਹਾਡੇ ਵਰਗੀਆਂ ਕੁੜੀਆਂ ਨੂੰ ਸੌਣ ਨੂੰ ਕੀ ਹੋਇਆ? ਬਥੇਰਾ ਕੰਮ ਕਰਦੀਆਂ, ਸਾਰਾ ਦਿਨ ਥੱਕਦੀਆਂ ਨਹੀਂ ਕੰਮ ਕਰਦੀਆਂ।
ਲੈ ਸੌਣਾ ਹੀ ਨਹੀਂ ਹੈਗਾ, ਥੱਕਦੇ ਕਿਉਂ ਨਹੀਂ? ਅਸੀਂ ਇਨਸਾਨ ਨਹੀਂ ਹੈਗੇ? ਪਹਿਲਾਂ ਵੀ ਖੁਰਾਕਾਂ ਥੋੜਾ ਰੰਗਾ ਆ, ਤੁਹਾਡੇ ਵਾਲੀ ਗੱਲ ਥੋੜਾ ਸਾਰਾ ਦਿਨ ਤੁਰੀਆਂ ਫਿਰਦੀਆਂ।
ਇਹ ਤਾਂ ਭੈਣੇ ਆਪਾਂ ਹੀ ਦੀਆਂ, ਉਦੋਂ ਦੇਖ ਸਾਰਾ ਦਿਨ ਧੰਦ ਪਿੱਟੀ ਜਾਂਦੀਆਂ ਹੈ, ਨਾਲੇ ਕਦੇ ਥੱਕਦੀਆਂ ਨਹੀਂ ਸੀ ਹੈ ਤੇ ਨਾ ਕਦੇ ਅੱਖੀਆਂ ਦੀ ਕਦੇ ਕੰਮ ਤੋਂ। ਭਾਈ ਅੱਜ ਕੱਲ ਦੇ ਜਵਾਕ ਤਾਂ ਤੈਨੂੰ ਪਤਾ ਹੀ ਹੈ।
ਇਹ ਤਾਂ ਗੱਲ ਠੀਕ ਹੈ, ਪਰ ਦੇਖ ਲੈ ਉਹ ਵੀ ਤੇਰੇ ਨਾਲ ਜੇ ਸਾਰਾ ਦਿਨ ਲੱਗੀ ਰਹਿੰਦੀ ਆ ਕੰਮ, ਇੱਕ ਮਿੰਟ ਨਹੀਂ ਮੈਂ ਤਾਂ ਕਦੇ ਦੇਖੀ
ਹਾਂ,
ਤੇ ਘਰੇ ਵਿਹਲੀ ਹੁੰਦੀ ਨੇ, ਜਾਣਾ ਕਿਸੇ ਪਾਸੇ, ਕਰਨਾ ਕੀ ਘਰੇ?
ਭਾਈ ਉਹਨੂੰ ਬੈਠੀ ਨੂੰ।
ਇਹ ਤੋਂ ਆਹ ਕੰਮ ਵੀ ਨਹੀਂ ਹੁੰਦੇ। ਉਹ ਤਾਈ ਉਹੀ ਲੱਗਦਾ ਵੇਖਣ ਚ, ਇਹ ਤੋਂ ਇਹ ਕੰਮ ਵੀ, ਘਰ ਦੇ ਕੰਮ ਵੀ ਚੱਜ ਨਾਲ ਨਹੀਂ ਹੁੰਦੇ ਇਹ ਤੋਂ।
ਗੱਲ ਤਾਂ ਭੈਣੇ ਸਹੀ ਕਹਿੰਦੀ ਹੈ ਮਨਿੰਦਰ, ਜੇ ਤਾਂ ਮੈਂ ਕਹਿ ਕੇ ਕਰਵਾ ਲਾਂ ਇਹ ਤੋਂ ਤਾਂ ਇਹ ਲੈ ਆਓ ਖੜ ਗਈ, ਬਸ ਆਹੀ ਕੰਮ ਨੇ ਇਹਦੇ ਕੋਲੇ।
ਚੱਲ ਕੋਈ ਨਾ, ਕੋਈ ਨਾ ਕਰ ਲੂਗੀ ਉਹ ਵੀ।
ਕਹਿ ਕੇ ਕਰਾ ਲੈਣੀ ਹੈ ਭੈਣੇ ਤਾਂ ਤਾਂ ਕਰ ਲੈਂਦੀ ਹੈ, ਨਹੀਂ ਡੁੰਨ ਬੱਟਿਆਂ ਵਾਂਗੂ ਬੈਠੀ ਝਾਕੀ ਜਾਂਦੀ ਹੈ ਬਸ। ਹਾਂ
ਨਹੀਂ ਨਹੀਂ ਭੈਣੇ, ਜਦੋਂ ਮੈਂ ਤਾਂ ਆਉਣੀ ਆ ਦੇਖ ਲੈ ਕੋਈ ਨਾ ਕੋਈ ਕੰਮ ਕਰਦੀ ਮੇਰੇ ਇੱਥੇ ਹੁੰਦੀ ਹੈ। ਮੈਨੂੰ ਤਾਂ ਕਦੇ ਮੈਂ ਤਾਂ ਇਹ ਨਹੀਂ ਦੇਖਿਆ ਜਿਵੇਂ ਮਨਿੰਦਰ ਬੈਠੀ ਹੈ ਜਾਂ ਪਈ ਹੈ ਇਹ ਜਾਂ ਬੈਠੀ ਹੈ।
ਇਹ ਤਾਂ ਬਈ ਬੈਠੀ ਤਾਂ ਹੁਣ ਇਹ ਬਾਹਰੋਂ ਭਾਈ ਉਹੀ ਗੱਲ ਫਿਰ ਹੁਣ ਆਉਂਦੀ ਆ, ਦੇਖ ਕਾਲਜ ਜਾਂਦੀ ਆ, ਪੜ੍ਹਦੀ ਹੈਗੀ ਹੈ, ਤੇ ਥੱਕ ਹਾਰ ਕੇ ਉਹੀ ਗੱਲ ਜਵਾਕ ਪਊਗੀ, ਹੁਣ ਇਹਦਾ ਟਾਈਮ ਆ ਦੱਸ ਪੜ੍ਹਨ ਦਾ ਹੈ, ਤੇ ਉਹ ਹੁਣ ਭਾਈ ਪੜ੍ਹਦੀ ਨੀ, ਘਰ ਦੇ ਕੰਮ ਹੀ ਕਰੂਗੀ, ਹੋਰ ਕੀ ਕਰੂਗੀ ਭੈਣੇ ਹੁਣ ਹੈ।
ਨਾਲੇ ਤਾਈ ਪਤਾ ਪੜ੍ਹਾਈ ਕਰਨੀ ਕਿੱਡੀ ਔਖੀ ਹੈ, ਸਾਰਾ ਦਿਨ ਰਾਤ ਨੂੰ ਜਾਗਣਾ ਪੈਂਦਾ, ਕਿਤਾਬਾਂ 'ਚ ਮੱਥਾ ਮਾਰਨਾ ਪੈਂਦਾ, ਸਿਰ ਦੀਆਂ ਪੁੜਪੜੀਆਂ ਦੁਖਣ ਲੱਗ ਜਾਂਦੀਆਂ ਨੇ।
ਉਹੀ
ਭੈਣੇ ਮੈਂ ਤਾਂ ਤੇਰੇ ਤੋਂ ਆਪ ਹੀ ਨਹੀਂ ਕੰਮ ਕਰਾਉਂਦੀ, ਤੂੰ ਆਪਦਾ ਜੀ ਲਾ ਕੇ ਪੜ੍ਹ, ਮੈਂ ਹੈਗੀ ਆ ਘਰ ਦੇ ਕੰਮ ਕਰਨ ਵਾਸਤੇ ਤਾਂ।
ਚਲ ਉਹ ਤਾਂ ਗੱਲ ਠੀਕ ਹੈ, ਨਾਲੇ
ਤੈਨੂੰ ਬੁਲਾਇਆ ਵਿੱਚ ਕਿਸੇ ਨੇ?
ਚੱਲ ਕੋਈ ਨਾ, ਤਾਂ ਉਹ ਕਹਿੰਦੀ ਹੈ। ਨਾਲੇ ਭਾਈ ਦੇਖ ਪੜਾਉਣਾ ਤਾਂ ਤੁਹਾਡੇ ਸਾਰੇ ਸੀ, ਉਹਨੂੰ ਵੀ ਪੜ੍ਹਾ ਲੈਂਦੇ ਵੱਧ।
ਪੜ੍ਹੀ ਨਹੀਂ ਹੈਗੀ।
ਭੈਣ ਦੇਖ ਲਾਈ ਪਹਿਲਾਂ, ਹੁਣ ਦੇਖ ਇਹਨਾਂ ਨੇ ਲਾਉਣੀ ਸੀ ਉਦੋਂ ਪੜ੍ਹਨ, ਉਦੋਂ ਭਾਈ ਇਹ ਪੜ੍ਹਨ ਲੱਗੀ ਨੀ, ਉਦੋਂ ਬਾਅਦ ਹੁਣ ਭਾਈ ਮੈਂ ਤਾਂ ਕਿੱਥੋਂ ਲਾਉਣੀ ਸੀ, ਮੇਰੀ ਕੌਣ ਮੰਨਦਾ ਹੈਗਾ ਦੇਖ ਹੈ।
ਹੋਰ ਕਿੰਨੀ ਵਾਰੀ ਚਲਾਤੀ, ਜਿੰਨੀ ਵਾਰੀ ਲਾਈ ਉਨੀ ਵਾਰੀ ਫੇਲ ਹੋ ਗਈ।
ਉਹੀ ਤਾਂ ਗੱਲ ਆ ਪੁੱਤ, ਹੁਣ ਫਿਰ ਮੇਰੇ ਵੀ ਕੀ ਸਾਰਿਆ ਹਨਾ।
ਪੁੱਤ ਮੈਂ ਗੱਲ ਦੱਸਾਂ, ਜਦੋਂ ਸਾਰਾ ਦਿਨ ਧਿਆਨ ਆਪਣੇ ਕੰਮਾਂ 'ਚ ਰਹੂਗਾ ਤੇ ਫੇਰ ਤਾਂ ਜਵਾਕੜੀ ਨੇ ਹੋਣਾ ਹੀ ਹੈ।
ਤੇ ਨਾਲ ਆਵੇ ਕੰਮਾਂ ਤੇ ਉਹਨੂੰ ਕਿਹਾ ਕਿਨੇ ਆ? ਇਹ ਤਾਂ ਪਹਿਲੇ ਦਿਨ ਤੋਂ ਰੋਜੀ ਕੰਮਾਂ ਦੇ ਕੰਮ ਕਰੀ ਜਾਵੇ ਹੁਣ ਆਪਦੇ, ਸਾਨੂੰ ਕੀ ਦੋਸ਼।
ਭੈਣੇ ਮੇਰੇ ਗੱਲ ਕੰਮ ਕੀ ਕੋਈ ਮਾੜਾ ਹੈਗਾ ਭਲਾ ਦੀ? ਹੁਣ ਉਹੀ ਗੱਲ ਜੇ ਉਰੇ ਕੰਮ ਲਾਉਂਗੀ ਸਾਰੇ ਤਾਂ ਉਹੀ ਬਗਾਨੇ ਘਰੇ ਜਾ ਕੇ ਕਰੂਗੀ, ਕਿਸੇ ਤੋਂ ਐਂ ਤਾਂ ਨਹੀਂ ਕਹਾਊਗੀ ਵੀ ਮੂਹਰੇ ਮਤਰੇ ਮਾਂ ਤੀ ਐ ਵੀ ਕਿਸੇ ਕੰਮ ਨਹੀਂ ਲਾਈ, ਸੁੱਖ ਨਾਲ ਸਾਰਾ ਕੰਮ ਆਉਂਦਾ ਇਹਨੂੰ।
ਗੱਲ ਸੁਣ ਭੈਣੇ, ਗੁੱਸਾ ਤਾਂ ਕਰੀ ਨਾ, ਦੇਖ ਜੇ ਇਹਨੂੰ ਵੀ ਲਾਵੇਂਗੀ ਫੇਰ ਇਹ ਵੀ ਗਾਹਾਂ ਕਰੂਗੀ। ਜੇ ਸਾਰਾ ਦਿਨ ਮੰਜੇ ਤੇ ਬੈਠੀ ਰਹੂਗੀ ਗਾਹਾਂ ਫਿਰ ਉਹੀ ਗੱਲ ਸੱਸ ਨਾਲ ਕੁੱਤੀ ਚੀਕਾ ਰਹੂਗਾ ਇਹਦਾ।
ਇਹ
ਤਾਈ ਮੈਨੂੰ ਬਾਹਲੀ ਫਿਕਰ ਆ ਮੇਰੀ।
ਨੀ ਭੈਣ,
ਨਹੀਂ ਫਿਕਰ ਨਹੀਂ ਪੁੱਤ, ਮੈਂ ਤਾਂ ਊਂ ਸਿਆਣੀ ਗੱਲ ਕਰਦੀ ਆ। ਤੇ ਆ ਕੰਨਾਂ ਦੇ ਹੁਣ ਕਰਾ ਕੇ ਦੇਤੇ ਹੈ ਕੁੜੀ ਨੂੰ।
ਇਹ ਤਾਂ ਹੁਣ ਹੀ ਕਰਾ ਕੇ ਪਾਏ ਸੀ। ਇਹ ਕਹਿੰਦੀ ਮਾਂ ਮੈਂ ਕਹਿੰਦੀ ਕਾਲਜ ਜਾਂਦੀ ਆ, ਸਾਰੀਆਂ ਕੁੜੀਆਂ ਦੇ ਪਾਏ ਹੁੰਦੇ ਨੇ ਕਹਿੰਦੀ ਛੋਟੇ ਛੋਟੇ ਜੇ, ਚਲ ਆ ਇੰਨੇ ਕਹੌਲੇ ਜੇ ਮੈਂ ਕਰਾਤੇ, ਬਾਹਲੇ ਭਾਰੀ ਜੇ ਨਹੀਂ ਕਰਾਏ।
ਸੋਹਣੇ। ਅੱਛਾ, ਸੋਹਣੇ ਆ ਨਾ ਤਾਈ? ਬਾਹਲਾ ਸੋਹਣੇ ਆ ਹਨਾ, ਡਿਜ਼ਾਈਨ ਵੀ ਸੋਹਣਾ। ਤੇ ਉਹਨੂੰ
ਉਹ ਤਾਂ ਹੁਣ
ਉਹਨੇ ਤਾਂ ਤਾਈ ਘਰੇ ਰਹਿਣਾ ਹੁਣ ਉਹਨੂੰ ਬਸ।
ਇਹ ਤਾਂ ਹੁਣ ਬਾਹਰ ਜਾਣਾ ਪੈਣੀ ਦੇਖ ਸਾਰਾ ਦਿਨ ਹਨਾ, ਉਹੀ ਗੱਲ ਕਹਿੰਦੇ ਕਹੋਂਦੀ ਕੁੜੀਆਂ ਲੱਗੀਆਂ ਹੋਈਆਂ ਨੇ ਕਾਲਜਾਂ 'ਚ, ਹੁਣ ਉਹਨਾਂ 'ਚ ਵਿਚਰਨਾ ਉਹੀ ਗੱਲ ਵਾਲਾ, ਹਰ ਇੱਕ ਕੋਈ ਵੰਨ ਸਵੰਨੇ ਸੂਟ ਪਾ ਕੇ ਆਉਂਦੀਆਂ ਨੇ, ਤੇ ਮਨਿੰਦਰ ਤਾਂ ਫੇਰ ਵੀ ਦੇਖ ਇਹੋ ਜਿਹੀ ਪਾ ਕੇ ਵਗ ਜਾਂਦੀ ਹੈਗੀ ਤੇ ਬਾਹਲੇ ਮਹਿੰਗੇ ਵੀ ਨਹੀਂ ਪਾਉਂਦੀ।
ਨਾਲੇ ਤਾਈ ਤਾਈ ਹੁਣ ਤਾਂ ਅਸੀਂ ਤਾਂ ਕਰ ਹੀ ਦੇਵਾਂਗੇ ਇੱਕ ਸਾਲ ਦੇ ਸਾਲ ਚ ਹਨਾ, ਉਦੋਂ ਨੂੰ ਇਕੱਠੇ ਹੀ ਸਿਆਉਣਾ ਪਾ ਦਾਂਗੇ ਬਸ ਜਿੰਨਾ ਦਾ ਬਣਦਾ ਹੋਏ।
ਹੋਰ
ਹਾਂ, ਬਾਕੀ ਤਾਈ ਮੰਮੀ ਤਾਂ ਮੈਨੂੰ ਕਹਿੰਦੀ ਸੀ ਜਦੋਂ ਮਨਿੰਦਰ ਭੈਣ ਦੇ ਲਿਆ ਕੇ ਦਿੱਤੇ ਟੌਪਸ ਜੇ,
ਹਾਂ
ਹਾਂ,
ਤੇ ਉਦੋਂ ਮੈਂ ਹੀ ਕਹਤਾ, ਮੈਂ ਕਿਹਾ ਨਹੀਂ, ਮੈਂ ਨਹੀਂ ਹਜੇ ਪਾਉਣੇ।
ਲੈ ਹੈ ਨਾ ਕਮਲੀਏ, ਤੂੰ ਵੀ ਮੰਗਾ ਲੈਂਦੀ ਨਾਲ ਇੱਕੋ ਜੇ।
ਨਹੀਂ, ਮੈਨੂੰ ਵਧੀਆ ਨਹੀਂ ਲੱਗਦੇ, ਮੈਨੂੰ ਬਸ ਐਂ ਕੰਨ ਰੱਖਣੇ ਵਧੀਆ ਲੱਗਦੇ ਆ।
ਲੈ।
ਨਹੀਂ ਗੱਲ ਸੁਣ ਭੈਣੇ, ਦੇਖ ਕੰਮ ਹੀ ਤਾਂ ਬਥੇਰੀ ਹੈ ਤੇਰੀ ਧੀ ਹੈ, ਵਾਧੂ ਕਰਦੀ ਹੈ, ਤੇ ਆਹ ਤਾਂ ਦੋਨੇ ਤੇਰੇ ਖਾਣ ਸੂਰੇ ਹੀ ਹੈ।
ਹਾਂ ਕੰਮ ਤਾਂ ਬਥੇਰਾ ਕਰਦੀ ਆ ਉਹ ਵੀ। ਹਾਂ ਨਹੀਂ ਭੈਣੇ ਤੇ
ਗੁੱਸਾ ਤਾਂ ਕਰੀ ਜਾ ਪੁੱਤ, ਮੈਂ ਉਹੀ ਕਹਿਨੀ ਆ ਹੈ।
ਖਾਣ ਸੂਰੇ ਦਾ ਕੀ ਗੱਲ ਆ ਗਈ ਦੇਖ ਇਹਦੇ ਵਿੱਚ, ਖਾਣ ਨੂੰ ਕਿਹੜਾ ਹੁਣ ਜਵਾਕ ਕਿਸੇ ਦੇ ਘਰੇ ਖਾਣ ਜਾਂਦੇ ਨੇ, ਖਾਂਦੇ ਤਾਂ ਦੇਖ ਹੁਣ ਘਰੇ ਹੀ ਨੇਗੇ।
ਲੈ ਨਹੀਂ ਐ ਨਹੀਂ ਕਹਿੰਦੀ ਭੈਣੇ, ਮੈਂ ਤਾਂ ਤੂੰ ਚੌੜ ਕੇ ਹੱਸਦੀ ਨੇ ਗੱਲ ਕਹਿਤੀ। ਬਾਕੀ ਦੇਖ ਮੈਂ ਤੈਨੂੰ ਚੱਜ ਦੀ ਗੱਲ ਕਹਿਨੀ ਆ, ਆ ਮੁੰਡੇ ਜਿਹਨੂੰ ਥੋੜਾ ਜਿਹਾ ਵਰਜ ਲਾ। ਕੱਲ ਨਾ ਤਿੰਨ ਚਾਰ ਮੁੰਡੇ ਸੀ, ਹੈ ਵੀ ਭਾਈ ਨਸ਼ੇੜੀਏ ਸੀ, ਉਹਨਾਂ ਨਾਲ ਤੁਰਿਆ ਫਿਰਦਾ ਸੀ। ਮੈਨੂੰ ਆਇਆ ਕੋਈ ਨਸ਼ਾ ਪਤਾ ਤਾਂ ਨਹੀਂ ਕਰਨ ਲੱਗ ਗਿਆ?
ਨਹੀਂ ਨਹੀਂ ਤਾਈ, ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ? ਮੇਰਾ ਭਰਾ ਤਾਂ ਉਹ ਨਹੀਂ ਨਸ਼ੇ ਦੇ ਨੇੜੇ ਜਾਂਦਾ, ਉਹ ਤਾਂ ਊਂ ਬੁਲਾ ਲਿਆ ਹੋਣਾ ਉਹਨਾਂ ਨੇ ਤਾਂ ਬੋਲ ਪਿਆ ਹੋਣਾ ਉਹਨਾਂ ਨਾਲ, ਪਰ ਨਸ਼ੇ ਥੋੜੀ ਕਰਦਾ ਉਹ।
ਤੂੰ ਚੁੱਪ ਕਰ ਜਾ, ਬਾਹਲੀ ਨਾ ਸਿਆਣੀ ਨਾ ਬਣਿਆ ਕਰ। ਉਹ ਤਾਈ ਕੋਈ ਸੱਚੀ ਗੱਲ ਆ, ਕੋਈ ਪਤਾ ਵੀ ਨਹੀਂ ਹੈਗਾ, ਬਾਹਰ ਅੰਦਰ ਤੁਰਿਆ ਫਿਰਦਾ। ਹੁਣ ਅਸੀਂ ਕਿਹੜਾ ਮਗਰ ਮਗਰ ਤੁਰੇ ਫਿਰਦੇ ਆ ਵੀ ਜੇ ਲੱਗ ਗਿਆ ਹੋਇਆ ਨਸ਼ਿਆਂ ਤੇ ਫੇਰ।
ਚੁੱਪ ਕਰ ਨੀ ਤੂੰ, ਆ ਹੋਰ ਕੁਛ ਭੌਂਕੀ ਜਾਨੀ ਆ, ਆਖ ਕੀ ਪਤਾ ਲੱਗ ਗਿਆ ਹੋਵੇ ਹੈ ਨਾ ਤੇਰਾ ਭਰਾ ਗਾ, ਇਹੋ ਜਿਹੀਆਂ ਗੱਲਾਂ ਕਰੇਂਗੀ ਆਪਦੇ ਭਰਾ ਬਦਲੇ। ਨਾਲੇ ਭੈਣ ਜੀ ਮੇਰੀ ਗੱਲ ਸੁਣੋ ਤੁਸੀਂ, ਮੇਰਾ ਜਵਾਕ ਤਾਂ ਕਿਸੇ ਦੇ ਲਵੇ ਵੀ ਨਹੀਂ ਲੰਘਦਾ ਹੈਗਾ ਨਸ਼ੇ ਪੱਤੇ ਵਾਲੇ ਕੋਲ ਦੀ।
ਪਰ ਤਾਈ ਨੇ ਜੇ ਤਾਈ ਨੇ ਦੇਖਿਆ ਹੋਊਗਾ ਫੇਰ ਹੀ ਕਹਿੰਦੀ ਆ।
ਓਹੋ
ਲੈ ਭੈਣੇ, ਤੂੰ ਤਾਂ ਨਹੀਂ ਵੇਖਿਆ, ਉਹ ਪਿੱਛੇ ਲੱਗੀ ਜਾਂਦੀ ਐ ਤੂੰ ਤਾਂ।
ਨਹੀਂ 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 ਕੁੜੀਏ, ਇਹ ਕੁੜੀ ਸੱਚੀ ਗੱਲ ਕਹਿੰਦੀ ਐ। ਮੈਂ ਤਾਂ ਕਦੇ ਉਹਨੂੰ ਸਕੂਲ ਜਾਂ ਕਾਲਜ ਜਾਂਦਾ ਵੀ ਨਹੀਂ ਦੇਖਿਆ, ਗਲੀਆਂ 'ਚ ਹੀ ਫਿਰਦਾ ਹੁੰਦਾ ਹੈ।
ਪੜਦਾ ਹੀ ਨਹੀਂ ਤਾਈ, ਪੜਦਾ ਹੀ ਨਹੀਂ, ਜਮੀ ਜਮੀ ਨਹੀਂ ਪੜਦਾ।
ਹਾਂ
ਆ ਪਿਛਲੇ ਦੋ ਪੇਪਰਾਂ ਤੋਂ ਰੀਪੇਅਰ ਆ ਕੇ ਹਟੀ ਆ ਉਹਦੀ।
ਹਾਂ ਗੱਲ ਸਹੀ ਹੈ ਪੁੱਤ।
ਆਹ ਦੇ ਇਹਨਾਂ ਰੀਪੀ ਯਾਰ ਆਈ ਹੈਗੀ ਗਾਹਾਂ। ਨਹੀਂ ਘਰ ਦੇ ਪੜਦੇ ਨਹੀਂ ਚੱਕੀ ਦੇ ਹੁੰਦੇ। ਹਾਂ ਜਿਹੜਾ ਕੁਛ ਘਰ ਚ ਹੋਈ ਜਾ ਪਛੜ ਪਛੜ ਬੋਲੀ ਜਾਊਗੀ, ਜਿਹੜਾ ਮੂੰਹ ਚ ਆਇਆ ਮਾੜੀ ਮੋਟੀ ਗੱਲ ਵੀ ਅੰਦਰ ਰੱਖ ਲਿਆ ਕਰ।
ਨਹੀਂ ਨਹੀਂ, ਓਹੋ ਭੈਣੇ, ਕੁੜੀ ਦੇ ਕਿਉਂ ਗਲ ਪੈਣੀ ਐ?
ਨਹੀਂ ਤਾਈ, ਮੇਰਾ ਵੀਰਾ ਨਾ ਵਧੀਆ ਨੰਬਰਾਂ ਤੇ ਪਾਸ ਹੋਇਆ, ਦੀਦੀ ਨੂੰ ਤਾਂ ਪਤਾ ਨਹੀਂ, ਰਿਜ਼ਲਟ ਮੈਨੂੰ ਵਿਖਾਇਆ ਸੀਗਾ
ਅੱਛਾ
ਹਾਂ ਤੈਨੂੰ ਦਿਖਾਇਆ
ਵੀਰੇ ਨੇ।
ਅੱਛਾ, ਹਾਂ
ਜੱਜ ਨੂੰ ਇਹਨੇ, ਇਹ ਪੜ੍ਹੀ ਲਿਖੀ ਆ ਨਾ, ਮੈਂ ਤਾਂ ਅਨਪੜ੍ਹ ਆ। ਹਾਂ
ਨਹੀਂ ਦਿਖਾਇਆ ਹੋਊ ਉਹਨੂੰ ਫਿਰ ਹੈ।
ਹਾਂ।
ਇਹ ਕਿੱਥੇ ਸੀ?
ਸਹੀ ਤਾਂ ਸੁਣਦੀ ਨਹੀਂ ਮੁੰਡੇ ਬਾਰੇ ਕੁਝ ਇਹਨੇ, ਮੁੰਡਾ ਇੰਜ ਬੁਲਾਇਆ ਮਾਂ ਨੇ।
ਹਾਂ
ਆ ਚਮਲਾ ਆਇਆਗਾ
ਉਹ ਸੁਣ ਲਿਆ ਕਰ ਮਾੜਾ ਮੋਟਾ, ਜੇ ਲਾਂਭੇ ਆਉਣ ਲੱਗ ਜਾਂਦੇ ਫਿਰ ਤਾਂ ਕੀ ਆਇਆ ਮੁੰਡੇ ਵੇਖੀ ਕਿੰਨੇ ਆਉਂਦੇ ਆ।
ਨਾ ਲਾਂਬੇ ਆਉਣ ਲੱਗ ਗਏ ਦੇਖ ਲੈ।
ਨੀ ਭੈਣੇ ਗੱਲ ਸਹੀ ਐ, ਅੱਜ ਕੱਲ ਜਵਾਕਾਂ ਦਾ ਪਤਾ ਨਹੀਂ, ਜੇ ਭਾਈ ਨਾ ਆਪ ਵਿਗੜਦਾ ਹੈ, ਤਾਂ ਨਾਲ ਦੇ ਯਾਰ ਦੋਸਤ ਵਿਗਾੜ ਦਿੰਦੇ ਐ। ਹੈਂ ਜੇ ਸ਼ਰਾਬਾਂ ਪੀਣ, ਉਹ ਪੀਲਾ ਪੀਲਾ ਮਾੜੀ ਜੀ ਤੂੰ ਸਵਾਦ ਤਾਂ ਦੇਖ ਕਹੇ ਜਾ, ਬਾਹਲੀ ਵਧੀਆ ਹੈ।
ਹਾਂ ਭੈਣੇ, ਆਹ ਤਾਂ ਕਰ ਤੇਰੀ ਗੱਲ ਠੀਕ ਹੈ, ਅੱਜ ਕੱਲ ਨਾਲ ਦੇ ਵਿਗਾੜਦਾਂ ਨੇ, ਕੋਈ ਕਿਸੇ ਤੇ ਰਾਜੀ ਨਹੀਂ ਹੁੰਦਾ। ਨਾ ਸੁੱਖ ਨਾਲ ਮੇਰਾ ਮੁੰਡਾ ਸੋਹਣਾ ਸੁਨੱਖਾ ਹੈ, ਤੇ ਸਾਡੇ ਘਰੇ ਕਿਹੜੀ ਚੀਜ਼ ਦੀ ਘਾਟ ਆ?
ਹਾਂ ਹਾਂ,
ਲੋਕਾਂ ਤੋਂ ਜਰਿਆ ਨਹੀਂ ਜਾਂਦਾ। ਆਹ ਤਾਂ ਤੇਰੀ ਗੱਲ ਹੋ ਸਕਦੀ ਹੈ ਭੈਣੇ, ਆਲਾ ਜਾਣ ਬੁੱਝ ਕੇ ਲਾ ਦੇ ਹੈ, ਆਲਾ
ਉਹੀ ਤਾਂ ਮੈਂ ਕਹਿਣੀ ਆ।
ਪਰ ਮੰਮੀ, ਵੀਰਾ ਕਿੰਨਾ ਸਮਝਦਾਰ ਹੈ, ਐਂ ਥੋੜੀ ਪਿੱਛੇ ਲੱਗਦਾ ਲੋਕਾਂ ਦੇ।
ਕਹਿੰਦਾ ਉਹੀ ਗੱਲ।
ਨਹੀਂ ਪੁੱਤ, ਜਿਹੜਾ ਬੱਚਾ ਸਮਝਦਾਰ ਹੋਵੇ ਨਾ ਉਸੇ ਨੂੰ ਦੁਨੀਆ ਵਿਗਾੜਦੀ ਐ, ਇਹ ਗੱਲ ਤੂੰ ਮੰਨ ਕੇ ਚੱਲ।
ਨਹੀਂ ਤਾਈ, ਨਹੀਂ, ਮੇਰਾ ਭਰਾ ਇਹੋ ਜਿਹਾ ਨਹੀਂ। ਚਾਹ ਲੈ ਕੇ ਦੇਵਾਂ ਤੇਰੇ ਵਾਸਤੇ?
ਹੈ ਨਾ ਪੁੱਤ, ਬਸ ਮੈਂ ਤਾਂ ਜਾਣੀ ਇੱਧਰ ਲੰਘੀ ਜਾਂਦੀ ਸੀ, ਮੈਂ ਕਿਹਾ ਚੱਲ ਮੈਂ ਜਾ ਆਵਾਂ।
ਚਾਹ ਪੀ ਕੇ ਆਈ ਹੋਗੀ ਪੁੱਤ ਤੇਰੀ ਤਾਂ, ਪੀ ਕੇ ਆਈ ਹੋਗੀ।
ਹਾਂ ਚੱਲ ਚੰਗਾ ਭੈਣੇ, ਮੈਂ ਤਾਂ ਜਾਂਦੀ ਸੀ, ਮੈਂ ਆਖਿਆ ਨਾ ਮੈਂ ਜਾ ਕੇ ਆਵਾਂ, ਤੇ ਨਾਲੇ ਮੈਂ ਥੋੜਾ ਜਿਹਾ ਮੈਂ ਕਿਹਾ ਨਾ ਮੁੰਡੇ ਬਾਰੇ ਦੱਸ ਕੇ ਆਵਾਂ ਵੀ ਭਾਈ ਨਸ਼ੇੜੀਆਂ ਜਿਹੇ ਨਾਲ ਤੁਰਿਆ ਫਿਰਦਾ ਸੀ, ਆਪਦੇ ਨੂੰ ਵਰਜ ਲੈ।
ਚੱਲ ਰਲਦਾ ਤਾਂ ਭੈਣੇ ਕਾਹਨੂੰ ਆਗਾ, ਚੱਲ ਊਂ ਆਏ ਵੀ ਚੱਲ ਸਮਝਾ ਦੂੰਗੀ ਮੁੰਡੇ ਨੂੰ ਹਨਾ, ਜੇ ਭਾਈ ਕਿਸੇ ਵੇਲੇ ਉਹੀ ਗੱਲ ਰਲ ਵੀ ਗਿਆ ਹੋਊਗਾ ਨਾਲ ਹਨਾ।
ਹਾਂ ਸਮਝਾ ਦੇ।
ਹਾਂ
ਚੱਲ ਚੰਗਾ ਪੁੱਤ, ਹੈ ਮਾੜਾ ਮੋਟਾ ਤੂੰ ਵੀ ਕੋਈ ਪੜ੍ਹਾਈ ਪੜੂਈ ਕਰਨੀ ਧਿਆਨ ਰੱਖਿਆ ਕਰ, ਸਾਰਾ ਦਿਨ ਨਾ ਕੰਮ ਤੇ ਲੱਗੀ ਰਿਹਾ ਕਰ।
ਤੇ ਠੀਕ ਹੈ ਤਾਈ। ਹਾਂ ਕੋਈ ਨਾ ਤਾਈ, ਹੁਣ ਬਸ ਐਡਮਿਸ਼ਨ ਕਰਾਉਂਗੀ ਜਦੋਂ।
ਤੇ ਹੋਰ
ਲੈ ਪੜ੍ਹਾਈ ਕਰਨੀ ਤੇ ਨਹੀਂ ਇਹਨੂੰ ਤੇਰਾ ਜ਼ਿਆਦਾ ਮੈਂ ਵੀ ਕਰਾਉਂਗੀ ਐਡਮਿਸ਼ਨ। ਨਹੀਂ ਤੂੰ ਕਿਹੜੇ ਕਾਲਜ ਚ ਕਰਾਏਂਗੀ ਹੁਣ ਐਡਮਿਸ਼ਨ?
ਮੰਮੀ। ਨਹੀਂ, ਮੈਂ ਤਾਂ ਤਾਈ ਨੂੰ ਹੀ ਕਹਿਤਾ।
ਹੂੰ ਉਹੀ ਕਹਿਤਾ ਇਹਨੇ। ਆ ਦੇਖ ਲੈ ਉਹ ਕੀ ਕੁਛ ਬੋਲਦੀ ਸੀਗੀ। ਆ ਜੇ ਜ਼ਿਆਦੇ ਭੋਲੀ ਜੀ ਬਣ ਕੇ ਖੜਦੀ ਆ ਨਾ, ਤਾਂ ਹੀ ਉਹ ਤੇਰੀ ਬਾਹਲੀ ਤਰਫਦਾਰੀ ਕਰਦੀ ਸੀਗੀ ਉਹ। ਹਾਂ ਆਹੀ ਤੇਰਾ ਮੂੰਹ ਉਹੀ ਗੱਲ ਸਾਡੇ ਘਰ ਚ ਪੜਕ ਪਵਾ ਕੇ ਹਟੂਗਾ। ਹਾਂ
ਮੰਮੀ, ਮੈਨੂੰ ਕਹਿਣ ਲੱਗ ਜਾਣੇ, ਉਹਨਾਂ ਦੇ ਵਿੱਚ ਮੇਰੀ ਕੀ ਗਲਤੀ ਆ?
ਗਲਤੀ ਨਹੀਂ, ਸਾਰੀ ਗਲਤੀ ਤੇਰੀ ਹੋਈ ਹੈ। ਹਾਂ ਤੇਰੀ ਗਲਤੀ ਕਰਕੇ ਤੇਰੇ ਇਹੋ ਜਿਹੇ ਭੋਲੇ ਮੂੰਹ ਕੁੜੀ ਦੇਖ ਕੇ ਨਾ ਤਾਈਓ ਮੇਰੀ ਕੁੜੀ ਨੂੰ ਮਾੜਾ ਬੋਲ ਕੇ ਗਈ ਆ ਉਹ। ਨਹੀਂ ਉਹਦੀ ਕੀ ਮਜਾਲ ਸੀ ਬੋਲ ਜੇ। ਵਗ ਜਾ ਹੁਣ, ਚੱਕ ਲੂਗੀ ਬੂਥੜ ਦਾ ਸਾਨੂੰ, ਰੋਈ ਜਾਊਗੀ ਬਸ। ਹੱਥ ਨੂੰ ਤੜਕੇ ਕਦੋਂ ਇਹਦੇ ਨਾਲ ਗੱਲ ਕਰ, ਬੁੱਕਣ ਬਹਿ ਜੂਗੀ। ਹੋਰ ਤਾਂ ਕੋਈ ਕੰਮ ਨਹੀਂ ਆਉਂਦਾ ਇਹਨੂੰ, ਕਹਿ ਕੇ ਕਰਾਉਣਾ ਪੈਂਦਾ ਸਾਰਾ।
ਵੇ ਕਿੱਧਰੋਂ ਆਏ ਮੁੰਡਿਆ?
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਠੀਕ ਹੈ ਨਾ?
ਮੈਂ ਤਾਂ ਇੱਧਰੋਂ ਹੀ ਆਇਆ ਸੀਗਾ ਯਾਰਾਂ ਦੋਸਤਾਂ ਕੋਲੋਂ ਤੇ ਹੁਣ ਜਾਂਦਾ ਸੀਗਾ ਬਸ ਘਰੇ।
ਅੱਛਾ ਨਾ ਸੁੱਖ ਨਾਲ ਦੋ ਦੋ ਭੈਣਾਂ ਤੇਰੇ ਤੇ ਹੱਥ ਸੁੰਨੇ ਲਈ ਫਿਰਦਾ, ਰੱਖੜੀ ਨਹੀਂ ਬਣਾਈ?
ਹਾਂ, ਰੱਖੜੀ ਇੱਕ ਭੈਣ ਆ ਮੇਰੇ ਤਾਂ ਤਾਈ, ਦੋ ਕਿੱਥੇ ਆ?
ਕਿਉਂ, ਦੋ ਤਾਂ ਹੈਗੀਆਂ, ਇੱਕ ਹਰਪ੍ਰੀਤ ਇੱਕ ਮਨਿੰਦਰ।
ਨਾ ਨਾ, ਮਨਿੰਦਰ ਭੈਣ ਹੀ ਆ ਮੇਰੀ ਤਾਂ, ਪਤਾ ਤਾਂ ਹੈਗਾ ਨਾਲੇ ਤੈਨੂੰ ਸਾਰਾ ਤਾਈ, ਤੂੰ ਤਾਂ ਐਂ ਕਰੀ ਜਾਂਦੀ ਆ ਜਿਵੇਂ ਤੈਨੂੰ ਪਤਾ ਨਾ ਹੋਵੇ।
ਉਹ ਤਾਂ ਐ ਨਹੀਂ ਕਹਿੰਦੇ ਹੁੰਦੇ ਵੀ ਮੇਰੀ ਇੱਕ ਭੈਣ ਐ, ਦੋਵਾਂ ਭੈਣਾਂ ਨੂੰ ਬਰਾਬਰ ਸਮਝਿਆ ਕਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੱਕ ਭੈਣ ਹੀ ਆ ਮੇਰੇ ਤਾਂ। ਆ ਤੂੰ ਕਿੱਧਰੋਂ ਆਈ ਸੀ ਇੱਧਰੋਂ?
ਮੈਂ ਤਾਂ ਇਧਰੋਂ ਆਈ ਸੀ ਕੰਮ, ਆਹ ਦੇਖ ਲੈ, ਜਦੋਂ ਮੈਂ ਤੁਹਾਡੇ ਘਰੇ ਗਈ ਮੈਂ ਕਿਹਾ ਵੀ ਭਾਈ ਤੁਹਾਡੇ ਮੁੰਡੇ ਨੂੰ ਦੇਖ ਲੈ, ਕੱਲ ਪਰਸੋਂ ਮੈਂ ਤਿੰਨ ਚਾਰ ਮੁੰਡਿਆਂ ਨਾਲ ਦੇਖਿਆ, ਮੈਨੂੰ ਤਾਂ ਨਸ਼ੇੜੀ ਜੇ ਲੱਗੇ ਭਾਈ। ਤੇ ਮੁੰਡੇ ਨੂੰ ਸਮਝਾ ਕੇ ਰੱਖਿਆ ਕਰੋ, ਅੱਜ ਕੱਲ ਪਤਾ ਨਹੀਂ ਭਾਈ ਮੁੰਡੇ ਖੁੰਡਿਆਂ ਦਾ ਕੋਈ ਨਸ਼ੇ ਪੱਤੇ ਤੇ ਲਾ ਦੇਣ।
ਅੱਛਾ, ਪਤਾ ਨੂੰ ਤਾਈ ਐਂ ਤਾਂ ਮੈਂ ਕਿਹੜਾ ਕਰਦਾ ਨਸ਼ਾ ਪਤਾ, ਤੂੰ ਦੇਖਿਆ ਮੈਨੂੰ?
ਤੇ
ਤੂੰ ਹੀ ਜਾ ਕੇ ਉਂਗਲਾਂ ਲਾਈ ਆਉਣੀ ਆ ਘਰੇ ਜਾ ਕੇ।
ਹਰਪ੍ਰੀਤ ਤਾਂ ਭੱਜ ਕੇ ਬੋਲੀ, ਕਹਿੰਦੀ ਨਹੀਂ ਨਹੀਂ ਤਾਈ, ਮੇਰਾ ਭਰਾ ਇਹੋ ਜਿਹਾ ਨਹੀਂ, ਉਹ ਤਾਂ ਨਸ਼ੇ ਵਾਲਿਆਂ ਦੇ ਕੋਲੇ ਵੀ ਨਹੀਂ ਖੜਦਾ।
ਅੱਛਾ,
ਮਨਿੰਦਰ ਨੇ ਪਤਾ ਕੀ ਕਿਹਾ? ਕਹਿੰਦੀ ਹਾਂ ਤਾਈ, ਕੀ ਪਤਾ ਹੁੰਦਾ ਅੱਜ ਕੱਲ ਨਸ਼ਾ ਲੱਗ ਗਿਆ ਹੂ ਕਰਨ, ਕਹਿੰਦੀ ਕੋਈ ਵਿਸ਼ਵਾਸ ਨਹੀਂ, ਕਹਿੰਦੀ ਜਦੋਂ ਐਂ ਤੁਰੇ ਫਿਰਦਾ ਹੈ।
ਚੱਲ ਮੈਂ ਚੱਲਦਾ ਸੀ ਫਿਰ ਤਾਈ, ਤੂੰ ਵਗ ਜਾ ਘਰੇ।
ਹਾਂ ਚੱਲ ਹਾਂ, ਮੈਂ ਘਰੇ ਤਾਂ ਜਾਨੀ ਆ, ਪਰ ਥੋੜਾ ਜਿਹਾ ਸਮਝਦਾਰੀ ਨਾਲ ਰਹਿ, ਤਾਂ ਕਹਿਨੀ ਆ ਮੈਂ ਤੈਨੂੰ।
ਠੀਕ ਹੈ? ਹਾਂ, ਮੈਂ ਵੀ ਜਾਂਦਾ ਸੀਗਾ। ਨਹੀਂ ਨਹੀਂ, ਕੋਈ ਗੱਲ ਨਹੀਂ ਤਾਈ। ਹਾਂ, ਤੈਨੂੰ ਪਤਾ ਮੈਂ ਤਾਂ ਰਲਦਾ ਹੀ ਨਹੀਂ ਫਾਲਤੂ ਕਿਸੇ ਨਾਲ, ਸਮਝਦਾਰੀ ਨਾਲ ਹੀ ਆ ਮੈਂ ਤਾਂ।
ਹਾਂ ਆਹੋ, ਰਾਦਾ ਤਾਂ ਹੈ ਨੀ ਤੇ ਟਿਕ ਕੇ ਰਿਹਾ ਕਰ ਸਾਰਾ ਦਿਨ, ਜਦੋਂ ਮੈਂ ਦੇਖਦੀ ਆ ਤੂੰ ਗਲੀਆਂ 'ਚ ਹੀ ਫਿਰਦਾ ਰਹਿਣਾ।
ਨਹੀਂ, ਬਸ ਜਾਂਦਾ ਹੀ ਸੀ ਤਾਈ, ਘਰੇ ਤਾਂ ਮੈਂ ਕੰਮ ਜਾ ਗਿਆ ਸੀਗਾ ਮਾੜਾ ਜਿਹਾ। ਚੱਲ ਵਗ ਜਾ ਹੁਣ ਤੂੰ ਵੀ ਫਿਰ।
ਆਹੋ, ਦੋਨਾਂ ਨੂੰ ਰੱਖੜੀ ਬਣਾ ਲਈ ਦੋਨਾਂ ਭੈਣਾਂ ਤੋਂ।
ਠੀਕ ਆ, ਠੀਕ ਆ। ਭੈਣੇ, ਅਈ ਭੈਣੇ,
ਕੀ ਭੈਣ, ਤੇਰਾ ਤੁਰਨਾ ਵੀ ਨਹੀਂ ਆਉਂਦਾ, ਤੁਰ ਤਾਂ ਵੇਖ ਕੇ ਲਿਆ ਕਰ।
ਵੀਰੇ ਖੜਾ ਹੋ ਵੀਰੇ,
ਕੀ ਹੋ ਗਿਆ ਇਹਨੂੰ? ਲਗਾ ਖੜਾ ਕਰ ਨੂੰ, ਆਪੇ ਉੱਠ ਖੜੂਗਾ ਇਹ।
ਸੱਟ ਵੱਜੀ ਵੀਰੇ। ਆਏ ਉੱਥੇ ਚੱਲ ਵੀਰੇ, ਆ ਜਾ ਵੀਰੇ।
ਇਹ ਤਾਂ ਤਾਂ ਡਿੱਗ ਪਿਆ ਹੋਊਗਾ, ਦੇਖਦੀ ਆ ਮੈਂ ਉਹਨੂੰ।
ਵੀਰੇ ਬਾਹਲੀ ਸੱਟ ਤਾਂ ਨਹੀਂ ਲੱਗੀ ਵੀਰੇ?
ਓਏ ਆ ਬਾਂਹ ਨੀ ਮੁੜਦੀ ਮੇਰੀ।
ਇੱਥੇ ਬੈਠ ਵੀਰੇ। ਵੀਰੇ ਮੈਨੂੰ ਤਾਂ ਐਂ ਲੱਗਦਾ ਮਾਸ ਤਾਂ ਨਹੀਂ ਪਾਟ ਗਿਆ, ਆਪਾਂ ਡਾਕਟਰ ਦੇ ਚੱਲੀਏ?
ਪਤਾ ਨਹੀਂ ਡਾਕਟਰ ਦੇ।
ਹੈਂ? ਦਰਦ ਹੋਈ ਜਾਂਦਾ?
ਬਾਂਹ ਹੀ ਨਹੀਂ ਮੁੜਦੀ ਬਾਹਲੀ ਜ਼ੋਰ ਦੀ ਉਹ ਲੱਗੀ, ਮੇਰਾ ਮਾਸ ਪਾਟ ਗਿਆ ਭੈਣੇ।
ਕਹਿੰਦੀ ਸੀ ਨਾ ਕੁਛ ਤਾਂ ਕਹਾਣੀ ਸੀ ਤੇ ਕੁਛ ਪੈ ਗਿਆ। ਕੰਮ ਤਾਂ ਪਹਿਲਾਂ ਹੀ ਕਰਕੇ ਰਾਜੀ ਨਹੀਂ ਸੀ, ਹੁਣ ਤਾਂ ਡਿੱਗ ਪਿਆ, ਹੁਣ ਤੈਨੂੰ ਬਹਾਨਾ ਹੀ ਮਿਲ ਗਿਆ।
ਨਹੀਂ ਨਹੀਂ ਭੈਣੇ, ਸੱਟ ਵੱਜੀ ਆ, ਦੇਖ ਵੀਰਾ ਕਹਿੰਦਾ ਨਾ ਦਰਦ ਹੋਈ ਜਾਂਦਾ।
ਬਸ ਰਹਿਣ ਦੇ, ਕਿਉਂ ਤੂੰ ਇਹਨੂੰ ਹਵਾ ਦੇਈ ਜਾਂਦੀ ਆ?
ਹਾਏ।
ਇਹ ਜਿੰਨਾ ਤੂੰ ਇਹਨੂੰ ਐਂ ਕਰੇਂਗੀ ਓਨਾ ਹੀ ਚੰਬਲੂਗਾ ਇਹ।
ਲੈ ਕਈ ਵਾਰ ਭੈਣੇ ਸੱਟ ਬਾਹਰ ਨਹੀਂ ਅੰਦਰਲੀ ਸੱਟ ਹੁੰਦੀ ਆ, ਮਾਸ ਮੂਸ ਪਾਟ ਗਿਆ ਹੋਣਾ। ਆਪਾਂ ਡਾਕਟਰ ਦੇ ਲੈ ਕੇ ਚੱਲੀਏ, ਤੁਹਾਨੂੰ ਤਾਂ ਸਕੂਟਰੀ ਆਉਂਦੀ, ਲੈ ਜਾ।
ਉਹ ਬਸ ਰਹਿਣ ਦਿਆ ਕਰ, ਕੁਛ ਨਹੀਂ ਹੋਇਆ ਕਿ ਇਹਨੂੰ, ਐਵੇਂ ਤੂੰ ਪੈਸੇ ਲਵਾ ਦੂਗਾ ਚਾਰ, ਆ ਠੀਕ ਹੋ ਜਾਊਗਾ ਕੰਮ।
ਵੀਰੇ ਮੈਨੂੰ ਤਾਂ ਸਕੂਟਰ ਨਹੀਂ ਆਉਂਦੀ, ਮੈਂ ਤੋਰ ਕੇ ਲੈ ਜਾਣਾ, ਆਪਾਂ ਤੁਰ ਕੇ ਵਗ ਜਾਂਦੇ ਆ ਡਾਕਟਰ ਦੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭੈਣੇ, ਮੈਂ ਠੀਕ ਆ।
ਵੀਰੇ ਬਾਹਲਾ ਦਰਦ ਤਾਂ ਨਹੀਂ ਹੋਈ ਜਾਂਦਾ?
ਨਹੀਂ, ਬਸ ਠੀਕ ਆ ਭੈਣੇ। ਭੈਣੇ,
ਹਾਂ ਵੀਰੇ।
ਮੈਨੂੰ ਮਾਫ ਕਰ ਦੇ।
ਕਾਹਦੇ ਵਾਸਤੇ?
ਮੈਂ ਮਾਂ ਪਿੱਛੇ ਲੱਗ ਕੇ ਇੰਨਾ ਕੁਝ ਕੀਤਾ ਹਨਾ, ਪਹਿਲਾਂ ਤੇਰੇ ਨਾਲ ਇੰਨਾ ਕੁਝ ਤੈਨੂੰ ਬੋਲਦਾ ਸੀਗਾ, ਸਵੇਰੇ ਵੀ ਮੈਂ ਤੈਨੂੰ ਗੁੱਸੇ 'ਚ ਬੋਲਿਆ ਭੈਣੇ, ਮੈਂ ਮਾਫ ਕਰ ਦੇ ਮੈਨੂੰ।
ਲੈ ਵੀਰੇ ਮੈਨੂੰ ਉਹ ਗੱਲਾਂ ਤਾਂ ਯਾਦ ਹੀ ਨਾ ਹੀ ਮੈਨੂੰ ਤੇਰੇ ਬੋਲੇ ਦਾ ਕੋਈ ਗੁੱਸਾ ਹੈਗਾ। ਨਾਲੇ ਭਰਾ ਮਾਫੀਆਂ ਨਹੀਂ ਮੰਗਦੇ ਹੁੰਦੇ, ਭਰਾ ਤਾਂ ਭੈਣਾਂ ਦੇ ਸਿਰ ਤੇ ਹੱਥ ਰੱਖਦੇ ਹੁੰਦੇ ਵੀਰੇ।
ਭੈਣੇ, ਰੱਖੜੀ ਨਹੀਂ ਬੰਨ੍ਹਦੀ ਮੇਰੇ?
ਸੱਚੀ ਵੀਰੇ?
ਹਾਂ ਭੈਣੇ, ਬੰਨ੍ਹਦੀ ਨਹੀਂ?
ਬੰਨੂਗੀ ਵੀਰੇ, ਮੈਂ ਨਾ ਤੇਰੇ ਵਾਸਤੇ ਰੱਖੜੀ ਲੈ ਕੇ ਆਈ ਆ। ਪਿਛਲੀ ਵਾਰ ਨਾ ਤੈਨੂੰ ਰੱਖੜੀ ਪਸੰਦ ਨਹੀਂ ਆਈ, ਹੁਣ ਵੀ ਐਤਕੀ ਪਤਾ ਨਹੀਂ ਪਸੰਦ ਆਊਗੀ ਕਿ ਨਹੀਂ। ਪਰ
ਨਾ ਨਾ ਭੈਣੇ, ਜੇ ਤੂੰ ਮੇਰੇ ਧਾਗਾ ਵੀ ਬੰਨ੍ਹ ਦੇਂਗੀ ਨਾ, ਮੈਨੂੰ ਤਾਂ ਉਹ ਵੀ ਪਸੰਦ ਆ ਜਾਊਗਾ।
ਫਿਰ ਪਹਿਲਾਂ ਮਨਿੰਦਰ ਦੀਦੀ ਬੰਨ੍ਹਦੀ ਹੁੰਦੀ ਨਾ ਹਰ ਵਾਰ ਤੇਰੀ ਰੱਖੜੀ ਵੀਰੇ, ਮੈਂ ਤਾਂ ਨਹੀਂ ਬੰਨੀ।
ਤੂੰ
ਦੀ ਤੁਸੀਂ ਬੰਨ ਦੋ।
ਨਹੀਂ ਨਹੀਂ ਭੈਣੇ, ਤੂੰ ਬੰਨ੍ਹ ਪਹਿਲਾਂ ਮੇਰੇ ਰੱਖੜੀ।
ਪੱਕਾ ਵੀਰੇ?
ਹਾਂ, ਕਿੰਨੀ ਸੋਹਣੀ ਹੈ ਨਾ ਰੱਖੜੀ, ਬਹੁਤ ਸੋਹਣੀ ਲੱਗੀ ਮੈਨੂੰ,
ਸੋਹਣੀ ਆ।
ਤੈਨੂੰ ਬਾਹਲਾ ਨਹੀਂ ਪਿਆਰ ਆਈ ਜਾਂਦਾ ਇੱਥੇ?
ਬਹੁਤ ਸੋਹਣੀ ਹੈ ਭੈਣੇ। ਕਿਉਂ, ਕੀ ਹੋ ਗਿਆ ਦੀਦੀ?
ਇਹ ਵੀ ਤਾਂ ਭੈਣ ਹੀ ਆ ਮੇਰੀ।
ਮੰਮੀ! ਮੰਮੀ, ਆ ਵੇਖੀ ਇਧਰ, ਭੈਣ ਭਰਾਵਾਂ 'ਚ ਬੜਾ ਪਿਆਰ ਆ ਰਿਹਾ, ਰੱਖੜੀ ਬਣਵਾ ਰਿਹਾ ਭੈਣ ਤੋਂ ਪਹਿਲਾਂ।
ਹਾਂ, ਆਹ ਕੀ ਕਰਦੀ ਕੁੜੇ?
ਕੋਈ ਨੀ, ਬੰਨ ਦੇ ਭੈਣੇ, ਤੂੰ ਰੱਖੜੀ ਬੰਨ ਦੇ,
ਰੱਖੜੀ ਬੰਨ।
ਵੇ ਬੱਸ ਕਰ, ਰੱਖੜੀ ਬੰਨ ਦੇ।
ਬੰਨ ਦੇ।
ਤੈਨੂੰ ਪਤਾ ਨਾ ਭੈਣ ਤੇਰੀ ਉਹ ਹੈ, ਪਹਿਲਾਂ ਉਹ ਰੱਖੜੀ ਬੰਨੂਗੀ।
ਕੀ ਹੋ ਗਿਆ ਮਾਂ? ਕੋਈ ਗੱਲ ਨੀ ਮਾਂ, ਭੈਣ ਉਹ ਹੁੰਦੀ ਹੈ ਜਿਹੜੀ ਦੁੱਖ ਸੁੱਖ 'ਚ ਖੜ ਜੇ, ਠੀਕ ਹੈ ਨਾ?
ਕੋਈ ਨਾ ਮੰਮੀ।
ਨਾਲ ਮੈਂ ਉੱਥੇ ਡਿੱਗ ਪਿਆ ਸੀ, ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ। ਗੱਲ ਫੋਨ ਤੇ ਗੱਲ ਕਰੀ ਗਈ ਦੀਦੀ, ਇੱਕ ਵਾਰੀ ਮੈਨੂੰ ਖੜਾ ਨਹੀਂ ਕੀਤਾ ਗਿਆ, ਇਹ ਨਹੀਂ ਪੁੱਛਿਆ ਵੀ ਠੀਕ ਆ ਤੂੰ ਕਿ ਨਹੀਂ, ਵੱਜੀ ਹੈ ਕਿ ਕਿਤੇ ਨਹੀਂ। ਵਿਚਾਰੀ ਭੱਜ ਕੇ ਆਈ ਉਹਦੀ। ਬੰਨ ਦੇ ਭੈਣੇ, ਮੈਂ ਰੱਖੜੀ ਬੰਨ ਦੇ, ਕੋਈ ਗੱਲ ਆਈਂ ਬੰਨ ਦੇ।
ਮੰਮੀ, ਜੇ ਤੁਸੀਂ ਕਹਿੰਦੇ ਤਾਂ ਮੈਂ ਨਹੀਂ ਬੰਨ੍ਹਦੀ।
ਨਹੀਂ ਨਹੀਂ ਭੈਣੇ, ਬੰਨ ਦੇ, ਜਦੋਂ ਮੈਂ ਕਹੀ ਜਾਂਦਾ ਤੈਨੂੰ। ਤੂੰ ਮੰਮੀ ਤੋਂ ਕੀ ਲੈਣਾਗਾ? ਬੰਨ ਦੇ ਰੱਖੜੀ, ਬੰਨ ਦੇ ਮੇਰੇ।